Radio Punjab Today ਦੇ ਪ੍ਰੋਗਰਾਮ Shmadan 'ਚ ਤੁਹਾਡਾ ਨਿੱਘਾ ਸਵਾਗਤ ਹੈ। ਅੱਜ ਦਿਨ ਹੈ ਜੀ ਮੰਗਲਵਾਰ, ਤਰੀਕ ਹੈ ਉਨੱਤੀ ਜੁਲਾਈ। ਇਸ ਵਕਤ ਬਠਿੰਡਾ ਸਟੂਡੀਓ 'ਚ ਘੜੀਆਂ ਦੱਸ ਰਹੀਆਂ ਨੇ ਜੀ ਛੇ ਵੱਜ ਕੇ ਤੀਹ ਮਿੰਟ ਸ਼ਾਮ ਦੇ। ਤੁਸੀਂ ਸਾਡੇ ਨਾਲ ਇਸ ਵਕਤ ਬਠਿੰਡਾ ਸਟੂਡੀਓ ਤੋਂ ਲਾਈਵ ਜੁੜੇ ਹੋਏ ਹੋ ਤੇ ਤੁਸੀਂ ਆਪਣੇ ਵਿਚਾਰ ਨੌਂ ਦੋ ਇੱਕ ਛੇ ਚਾਰ ਇੱਕ ਜ਼ੀਰੋ ਛੇ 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 ਤੇ WhatsApp ਤੇ ਦੇ ਸਕਦੇ ਹੋ। ਸੋ ਪ੍ਰੋਗਰਾਮ ਦਾ ਆਗਾਜ਼ ਕਰਦੇ ਹੋਏ ਅੱਜ ਦੇ ਮੁੱਖ sponsor Coop Truck and Heavy Equipment Repair ਦਾ ਤੁਹਾਨੂੰ ਸੁਨੇਹਾ ਜੀ। ਤੁਹਾਡੇ ਟਰੱਕ ਨਾਲ ਕਿਤੇ ਵੀ ਅਮਰੀਕਾ ਦੇ ਨਾਰਥ ਅਮਰੀਕਾ 'ਚ ਕਿਤੇ ਵੀ ਮਿਸ ਹੈਪਨਿੰਗ ਹੋ ਜਾਂਦੀ ਹੈ ਤਾਂ ਤੁਸੀਂ ਇੱਕੋ ਨੰਬਰ ਯਾਦ ਰੱਖਣਾ, ਨੌਂ ਜ਼ੀਰੋ ਪੰਜ ਛੇ ਇੱਕ ਇੱਕ ਤਿੰਨ ਛੇ ਚਾਰ ਸੱਤ ਤੇ ਕਾਲ ਕਰਕੇ ਜਾਂ ਫਿਰ ਕੁਲਦੀਪ ਸਿੰਘ ਗਰੇਵਾਲ ਹੋਰਾਂ ਨਾਲ ਚਾਰ ਇੱਕ ਛੇ ਦੋ ਪੰਜ ਚਾਰ ਚਾਰ ਪੰਜ ਨੌਂ ਨੌਂ ਤੇ ਕਾਲ ਕਰ ਲੈਣਾ। ਇਹ ਤੁਹਾਡੇ ਟਰੱਕ ਨੂੰ ਉੱਥੋਂ ਟੋ ਕਰਵਾ ਕੇ ਕਿਸੇ ਵੀ ਤਰੀਕੇ ਦੇ ਨਾਲ ਸੱਤ ਚਾਰ ਜ਼ੀਰੋ ਪੰਜ ਕਿੰਬਲ ਸਟਰੀਟ ਮਿਸੀਸਾਗਾ ਜਾਂ ਫਿਰ ਦੂਜੀ ਲੋਕੇਸ਼ਨ ਛੱਤੀ ਪਾਇਨੀਅਰ ਡਰਾਈਵ ਐਰਨ ਤੇ ਲਿਆ ਕੇ ਵਧੀਆ ਤਸੱਲੀ ਦੇ ਨਾਲ ਜਿਹੜਾ ਇਹਨੂੰ ਨਵਾਂ ਨਕੋਰ ਬਣਾ ਦੇਣਗੇ। ਕਿਸੇ ਤਰ੍ਹਾਂ ਦਾ ਵੀ ਵੱਡਾ ਨੁਕਸਾਨ ਹੋਇਆ ਹੋਵੇ, ਸਾਰੀਆਂ ਇੰਸ਼ੋਰੈਂਸ ਕੰਪਨੀਆਂ ਦੇ ਨਾਲ ਡੀਲ ਕਰਦੇ ਆ, ਸਟਰਕਚਰ ਸੇਫਟੀ ਵੀ ਕਰਦੇ ਆ। ਇਨਵੈਸਟਮੈਂਟ ਕਰਨੀ ਹੈ ਜਾਂ ਵਿਆਹ ਸ਼ਾਦੀ ਦੇ ਲਈ ਗਹਿਣਾ ਗੱਟਾ ਲੈਣਾ ਤਾਂ ਵਿਜੇ ਜੁਐਲਰਸ ਇੱਕ ਟਰਸਟਡ ਨੇਮ ਹੈ ਜੀ, ਇੱਕ ਸੌ ਚਾਰ ਐਵਨਿਊ ਕੈਂਟ ਵਾਸ਼ਿੰਗਟਨ ਦੇ ਵਿੱਚ। ਤੁਸੀਂ ਦੋ ਪੰਜ ਤਿੰਨ ਛੇ ਪੰਜ ਛੇ ਦੋ ਛੇ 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 ਦੇ ਉੱਤੇ ਵਿਜੇ ਜੀ ਨਾਲ ਕਾਲ ਕਰ ਸਕਦੇ ਹੋ। ਕੈਲਗਰੀ ਤੇ ਇਸ ਦੇ ਨੇੜੇ ਨੇੜੇ ਤੇੜੇ ਛੱਡੋ, ਦੂਰ ਦਰਾਡੇ ਤੱਕ ਵੀ ਤੁਸੀਂ ਪਲੰਬਿੰਗ, ਹੀਟਿੰਗ ਜਾਂ ਏਸੀ ਦਾ ਕੰਮ ਕਰਾਉਣਾ ਤਾਂ ਸੁਪਰਸਟਾਰ ਪਲੰਬਿੰਗ ਐਂਡ ਹੀਟਿੰਗ ਵਾਲੇ ਸੁਖਪਾਲ ਸਿੰਘ ਬਰਾੜ ਹੋਰਾਂ ਨਾਲ ਚਾਰ ਜ਼ੀਰੋ ਤਿੰਨ ਛੇ ਨੌਂ ਜ਼ੀਰੋ ਇੱਕ ਦੋ ਤਿੰਨ ਪੰਜ ਤੇ ਕਾਲ ਕਰ ਸਕਦੇ ਹੋ। ਘਰ ਬਣਾਉਣਾ ਹੈ, ਐਡੀਸ਼ਨ ਕਰਾਉਣੀ ਹੈ ਜਾਂ ਫਿਰ ਸਲਾਹ ਮਸ਼ਵਰਾ ਕਰਨਾ ਤਾਂ ਗੁਰਿੰਦਰ ਗਰੇਵਾਲ ਹੋਰਾਂ ਨਾਲ ਦੋ ਜ਼ੀਰੋ ਛੇ ਨੌਂ ਚਾਰ ਇੱਕ ਪੰਜ ਚਾਰ ਪੰਜ ਚਾਰ ਤੇ ਕਾਲ ਕਰ ਸਕਦੇ ਹੋ। ਟੈਕਸ 'ਚ ਹੈਲਪ ਲੈਣੀ ਹੈ, ਅਕਾਊਂਟਸ ਮੇਨਟੇਨ ਕਰਨੇ ਆ ਤਾਂ ਐਕੂਰੇਟ ਅਕਾਊਂਟਸ ਐਂਡ ਟੈਕਸਸ ਵਾਲੇ ਮਹਿੰਦਰ ਸਿੰਘ ਸੋਹਲ ਤੇ ਲੋਕਪਾਲ ਸਿੰਘ ਸੋਹਲ ਹੋਰਾਂ ਨਾਲ ਦੋ ਪੰਜ ਤਿੰਨ ਪੰਜ ਦੋ ਜ਼ੀਰੋ ਅੱਠ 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 ਛੇ ਤੇ ਕਾਲ ਕਰੋ ਜੀ। Washington Freight Service owner operator ਦੇ ਡਰਾਈਵਰ ਹਾਇਰ ਕਰ ਰਹੀ ਹੈ ਜੀ, ਚੰਗੇ ਬੋਨਸ ਦੇ ਨਾਲ ਕੰਪਨੀ ਸਹੂਲਤਾਂ ਵੀ ਦਿੰਦੀ ਹੈ। ਜਗਦੇਵ ਸੰਧੂ ਹੋਰਾਂ ਨੂੰ ਦੋ ਪੰਜ ਤਿੰਨ ਦੋ ਛੇ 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 ਨੌਂ ਦੋ ਚਾਰ ਜਾਂ ਗੁਰਵਿੰਦਰ ਧਾਲੀਵਾਲ ਹੋਰਾਂ ਨਾਲ ਦੋ ਜ਼ੀਰੋ ਛੇ ਤਿੰਨ ਚਾਰ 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 ਜ਼ੀਰੋ ਸੱਤ ਤੇ ਕਾਲ ਕਰ ਸਕਦੇ ਹੋ। ਮੇਰੇ ਨਾਲ ਇਸ ਵਕਤ ਤੇਜਵੰਤ ਚੱਬਾ ਜੀ ਹੋਰੀ ਜੁੜ ਗਏ ਨੇ। ਚੱਬਾ ਸਾਹਿਬ, ਸਤਿ ਸ੍ਰੀ ਅਕਾਲ ਜੀ। ਮਾਰ ਲਿਆ ਖੰਗੂਰਾ ਚੱਬਾ ਸਾਹਿਬ ਤਾਂ ਔਨ ਏਅਰ ਹੋ ਗਿਆ। ਹਾਂਜੀ,
ਸਤਿ ਸ਼੍ਰੀ ਅਕਾਲ ਜੀ। ਮੈਂ ਤੁਹਾਡੀਆਂ ਨਾ ਗੱਲਾਂ ਸੁਣ ਰਿਹਾ ਸੀਗਾ ਜਿਹੜੀਆਂ ਤੁਸੀਂ ਦਰਸ਼ਕਾਂ ਦੇ ਨਾਲ, ਆਪਣੇ ਲਿਸਨਰ ਦੇ ਨਾਲ ਸਾਂਝੀਆਂ ਕਰਨ ਡੇ ਸੀ, ਤੇ ਮੈਂ ਚਲੋ ਫਿਰ ਮੇਰੀ ਵਾਰੀ ਆਉਂਦੀ ਤੇ ਮੈਂ ਵੀ ਆਪਣੀ ਐਂਟਰੀ ਕਿਸੇ ਢੰਗ ਨਾਲ ਤੇ ਕਰੂੰਗਾ ਨਾ ਜੀ।
ਹਾਂ, ਅੱਛਾ,
ਖੰਗੂਰਾ ਮਾਰ ਕੇ ਖੰਗੂਰਾ ਮਾਰ ਕੇ ਬੁਲਾਣਾ ਹਟ ਗਈ।
ਚਲੋ ਹਾਂ, ਤੇ ਗੱਲ ਇਹ ਹੈ ਜੀ, ਖੰਗੂਰਾ ਮਾਰ ਕੇ ਗਲੀ ਚੋਂ ਨਾ ਲੰਘੀ ਤੇ ਹੁਣ ਆਪਾਂ ਚੱਲੀਏ ਜੀ।
ਜੀ ਜਨਾਬ। ਹੂੰ
ਬੜਾ ਰੌਲਾ ਪਾਇਆ ਕਈਆਂ ਨੇ ਵੀ, ਕਹਿੰਦੇ ਜੀ ਆਪਣਾ ਦਲਜੀਤ ਨੇ ਜੀ ਪਾਕਿਸਤਾਨ ਨਾਲ ਵਾਲੇ ਕਲਾਕਾਰਾਂ ਨਾਲ ਫਿਲਮ ਕਰਕੇ ਵੱਡਾ ਗੁਨਾਹ ਕਰ ਲਿਆ, ਬਾਰਡਰ ਚੋਂ ਕੱਢ ਦਿਓ ਇਹਨੂੰ, ਫਲਾਨੀ ਚੋਂ ਕੱਢ ਦਿਓ, ਦਲਜੀਤ ਮਾਫੀ ਮੰਗੇ।
ਹੂੰ
ਹਾਂਜੀ, ਇੱਕ ਉਹ ਹੋਰ ਫਿਲਮ ਆ ਰਹੀ ਆ, ਉਹਦੇ ਵਿੱਚੋਂ ਇੱਕ ਪਾਕਿਸਤਾਨੀ ਕਲਾਕਾਰਾਂ ਦੇ ਵੀ ਰੋਲ ਘਟਾਤੇ ਨੇ, ਕੱਢ ਦਿੱਤੇ ਗਏ ਨੇ।
ਹੂੰ ਹਾਂਜੀ
ਹੈਂ, ਅੱਜ ਸੰਸਦ ਦੇ ਵਿੱਚ ਹੋਰ ਗੱਲਾਂ ਦਾ ਹੋਰ, ਓਵੈਸੀ ਸਾਹਿਬ ਨੇ ਇੱਕ ਬੜੀ ਤਕੜੀ ਗੱਲ ਕਹੀ, ਕਹਿੰਦੇ ਪਾਕਿਸਤਾਨ ਨਾਲ ਤੁਹਾਡਾ ਵਪਾਰ ਵੀ ਬੰਦ ਹੋ ਗਿਆ, ਸਿੱਧਾ ਤੇ ਅਸਿੱਧਾ ਵੀ।
ਹੂੰ
ਆਹ ਕ੍ਰਿਕਟ ਕਿਉਂ ਨਹੀਂ ਬੰਦ ਹੋਈ, ਇਹਦਾ ਜਵਾਬ ਦਿਓ।
ਹੂੰ
ਕਹਿੰਦੇ ਬਾਕੀ ਕਹਿੰਦੇ ਅਸੀਂ ਮੁਸਲਮਾਨਾਂ ਨੂੰ ਤੁਸੀਂ ਕਹਿੰਦੇ ਅਸੀਂ ਭਾਰਤ ਨਾਲ ਖੜੇ ਹਾਂ, ਭਾਰਤੀ ਹਾਂ।
ਹੂੰ
ਕਹਿੰਦੇ ਜਦੋਂ ਫਿਰ ਚੁਣ ਚੁਣ ਕੇ ਜੇ ਤੁਸੀਂ ਗੱਲਾਂ ਕਰਦੇ ਹੋ ਨਾ, ਫਿਰ ਸਾਨੂੰ ਬੇਭਰੋਸਗੀ ਜਦੋਂ ਤੁਸੀਂ ਪੈਦਾ ਕਰਦੇ ਹੋ, ਤਾਂ ਕਹਿੰਦਾ ਬਾਰਡਰ ਤੋਂ ਪਾਰ ਬੈਠਾ ਜਿਹੜਾ ਦੁਸ਼ਮਣਾਂ ਨੂੰ ਗੱਲਾਂ ਆਉਂਦੀਆਂ ਨੇ ਤੇ ਉਹ ਗੱਲਾਂ ਕਰਦਾ ਵੀ ਹੈ, ਤੇ ਫਿਰ ਇਹੋ ਜਿਹੇ ਮਾਮਲੇ 'ਚ ਉਹ ਫਾਇਦਾ ਵੀ ਚੁੱਕਦਾ।
ਹੂੰ ਦੇਖੋ ਦਾਨੇਵਾਲੀਆ ਸਾਹਿਬ, ਇਹ ਸਾਰੀ ਜਿਹੜੀ ਹੈ ਨਾ ਜੀ ਲੋਕਾਂ ਦੀਆਂ ਭਾਵਨਾਵਾਂ ਦੇ ਨਾਲ ਖੇਡਣ ਦੀ ਰਾਜਨੀਤੀ ਹੈ। ਜਿਸ ਵੇਲੇ ਇਹ ਜਿਹੜੀ ਹਿੰਦੂ ਪਾਕਿਸਤਾਨ ਦਾ ਆਪਸੀ ਟਕਰਾਅ ਸਿਖਰਾਂ ਤੇ ਸੀ, ਤੇ ਉਸ ਵੇਲੇ ਦਿਲਜੀਤ ਦੋਸਾਂਝ ਹੋਰਾਂ ਦੀ ਜਿਹੜੀ ਫਿਲਮ ਹੈ ਉਹ ਦੀ ਕਨਸੋ ਜਿਹੜੀ ਹੈ ਉਹ ਬਾਹਰ ਆਉਂਦੀ ਹੈ ਕਿ ਵੀ ਇੱਕ ਫਿਲਮ ਆ ਰਹੀ ਹੈ ਜਿਹਦਾ ਨਾਂ ਹੈ ਸਰਦਾਰ ਜੀ ਥ੍ਰੀ।
ਜੀ।
ਹੁਣ ਸਰਦਾਰ ਜਦੋਂ ਲੱਗ ਗਿਆ ਤੇ ਜਦੋਂ ਪੰਜਾਬੀ ਲੱਗ ਗਿਆ ਨਾਲ,
ਹੂੰ ਹੂੰ ਹੂੰ
ਇਹ ਇੱਕ ਕਾਡਰ ਹੈ ਜਿਹੜਾ ਜਿਹਨੂੰ ਆਪਾਂ ਨਾਂ ਤੇ ਨਹੀਂ ਲੈਣਾ ਚਾਹੀਦਾ ਪਰ ਨਾਂ ਲੈ ਦਿੰਦੇ ਆ ਕਿ ਬੀਜੇਪੀ ਦਾ, ਜਿਹਨੂੰ ਵੈਸੇ ਹੀ ਅਲਰਜਿਕ ਹੋ ਜਾਂਦੀ
ਜੀ।
ਉਹ ਨਾਲ ਹੀ ਉਹਨਾਂ ਦੇ ਦਿਮਾਗ 'ਚ ਖਾਲਿਸਤਾਨ, ਅੱਤਵਾਦ, ਹਿੰਦੁਸਤਾਨ ਵਿਰੋਧੀ ਚੀਜ਼ਾਂ ਜਿਹੜੀਆਂ ਸਾਹਮਣੇ ਆਉਣੀਆਂ ਸ਼ੁਰੂ ਹੋ ਜਾਂਦੀਆਂ।
ਜੀ ਹੂੰ ਹੂੰ
ਉਹ ਸਾਰੇ ਚੱਲਦੇ, ਅੱਧਾ ਕੋ ਬਾਲੀਵੁੱਡ ਖੱਬੇ ਹੋ ਗਿਆ, ਅੱਧਾ ਕੋ ਸੱਜੇ ਹੋ ਗਿਆ, ਤੇ ਉਹ ਇਹਨਾਂ ਨੂੰ ਫਿਲਮ ਚੋਂ ਬਾਹਰ ਕੱਢ ਦਿੱਤਾ ਜਾਏਗਾ, ਖਬਰ ਆ ਗਈ ਹੈ, ਖਬਰ ਕੱਢ ਦਿੱਤੀ ਜਾਏਗੀ, ਉਹ ਦੇਸ਼ ਦਾ ਵਿਰੋਧੀ ਹੈ।
ਜੀ। ਜੀ।
ਹਾਲਾਂਕਿ ਕੁਝ ਮਹੀਨੇ ਪਹਿਲਾਂ ਮੋਦੀ ਸਾਹਿਬ ਦੇ ਨਾਲ ਜੱਫੀਆਂ ਪਾਉਂਦੇ ਹੋਏ ਦੀਆਂ ਫੋਟੋਆਂ ਤੇ ਉਹਨਾਂ ਨੂੰ ਗੁਲਦਸਤਾ ਫੁੱਲਾਂ ਦਾ ਭੇਟ ਕਰਦੇ ਦੀਆਂ ਜਿਹੜੀਆਂ ਫੋਟੋਆਂ ਵੀ ਇਹਨਾਂ ਹੀ ਖਬਰ ਚੈਨਲਾਂ ਨੇ ਸਾਂਝੀਆਂ ਕੀਤੀਆਂ ਸੀ।
ਹੂੰ ਹੂੰ ਜੀ।
ਉਹ ਬੜਾ ਲੱਗਾ ਕਿ ਯਾਰ ਇਹ ਚੱਕਰ ਕੀ ਹੈ। ਉਸਦੇ ਨਾਲ ਹੀ ਇੱਕ ਹੋਰ ਖਬਰ ਆ ਗਈ ਜੀ ਕਿ ਪੰਜਾਬੀ ਫਿਲਮ, ਫੇਰ ਮੰਗਲ ਲਿਖਦਾ ਜੀ ਪੰਜਾਬੀ ਫਿਲਮ ਚੱਲ ਮੇਰਾ ਪੁੱਤ ਪਾਰਟ ਫੋਰ,
ਜੀ ਹੂੰ ਅੱਛਾ ਜੀ।
ਉਹ ਰਿਲੀਜ਼ ਹੋਣ ਜਾ ਰਹੀ ਹੈ ਜੀ। ਜਿਵੇਂ ਇਹ ਫਿਲਮ ਦੇ ਨਾਂ ਤੋਂ ਹੀ ਪਤਾ ਲੱਗਦਾ ਹੈ ਕਿ ਇਹਦਾ ਚੌਥਾ ਭਾਗ ਆ ਰਿਹਾ।
ਜੀ।
ਪਹਿਲੇ ਵੀ ਜਿਹੜੇ ਤਿੰਨ ਭਾਗ ਸੀ ਉਹਨਾਂ ਵਿੱਚ ਪਾਕਿਸਤਾਨੀ ਕਲਾਕਾਰ ਦੀ ਜਿਹੜੀ ਉਹਨਾਂ ਦੀ ਸ਼ਮੂਲੀਅਤ ਸੀਗੀ, ਉਹਨਾਂ ਦਾ ਜਿਹੜੇ ਕਿਰਦਾਰ ਸੀਗੇ, ਕਿਉਂਕਿ ਪਾਕਿਸਤਾਨੀ ਕਲਾਕਾਰਾਂ ਦਾ ਮੈਂ ਦੇਖਿਆ ਜੀ ਉਹਨਾਂ ਨੂੰ ਹੋਰ ਕੁਝ ਕਰਨਾ ਆਵੇ ਨਾ, ਇਹ ਇਹ ਜਿਹੜਾ ਉਤਾਂ ਠਾਂ ਅਵਾ ਤਵਾ ਬੋਲਣਾ ਉਹਨਾਂ ਨੂੰ ਬਹੁਤ ਵਧੀਆ ਆਉਂਦਾ,
ਹੂੰ ਹੂੰ ਜੀ। ਕਮੇਡੀ ਵਧੀਆ ਕਰ ਲੈਂਦੇ, ਹੂੰ ਹੂੰ ਹੂੰ
ਜਿਹਦੇ ਕਰਕੇ ਜਿਹੜਾ ਉਹ ਮੈਂ ਤੇ ਇਹ ਕਹਾਂਗਾ ਵੀ ਉਹ ਬੜੀ ਹਲਕੀ ਕਿਸਮ ਦੀ ਜਿਹੜੀ ਹੈ ਉਹ ਮਜ਼ਾਹੀਆ ਹੁੰਦੀ ਹੈ, ਉਹਦੇ 'ਚ ਕੋਈ ਉਹਦੇ 'ਚ ਕੋਈ ਬਹੁਤ ਵੱਡਾ ਅਹ ਇਹ ਨਹੀਂ ਕਹਾਂਗਾ ਪਾਇਦਾਰ ਚੀਜ਼ ਹੁੰਦੀ ਹੈ।
ਕਮੇਡੀ ਕਰਦੇ ਨੇ, ਹੂੰ ਹੂੰ ਜੀ।
ਉਹਨਾਂ ਦੇ ਇੱਕ ਜਿਹੜੇ ਕਲਾਕਾਰ ਮਿਸਟਰ ਚੌਧਰੀ, ਅਗਲਾ ਨਾਂ ਤੇ ਮੈਂ ਭੁੱਲ ਗਿਆ, ਬੜੇ ਪਤਲੇ ਜਿਹੇ ਬਰੀਕ ਜਿਹੇ ਲੰਬੀ ਜਿਹੀ ਨੱਕ ਵਾਲੇ, ਉਹਨਾਂ ਨੇ ਵਾਕਈ ਕੁਝ ਅਵਾ ਤਵਾ ਬੋਲ ਦਿੱਤਾ ਕਿ ਜੇ ਪਾਣੀ ਥਾਈ ਰਸਤੇ ਤੇ ਆਓਗੇ ਤੇ ਡੁਬਾ ਦਾਂਗੇ, ਜੇ ਜੰਗ ਹਵਾ ਥਾਣੀ ਆਓਗੇ ਤੇ ਮਿਟਾ ਦਾਂਗੇ।
ਹਾਂ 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 ਹੂੰ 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 ਕਾਫੀ ਕਾਫੀ ਹੂੰ ਜਿਹੜਾ
ਜਿਹਦੀ ਜਿਹਦੀ ਨਿੰਦਾ ਵੀ ਬਹੁਤ ਹੋਈ ਕਿ ਇਹੋ ਜਿਹੀਆਂ ਚੀਜ਼ਾਂ ਨਹੀਂ ਬੋਲਣੀਆਂ ਚਾਹੀਦੀਆਂ ਕਿਸੇ ਕਲਾਕਾਰ ਨੂੰ ਇਸ ਤਰ੍ਹਾਂ ਵੀ, ਭਾਵੇਂ ਤੁਸੀਂ ਕਿਸੇ ਵੀ ਦੇਸ਼ ਦੇ ਹੋਵੋ।
ਜੀ। ਹੂੰ ਹੂੰ
ਹੁਣ ਪਤਾ ਲੱਗਾ ਹੈ ਕਿ ਉਹ ਫਿਲਮ ਚੱਲ ਮੇਰੇ ਪੁੱਤ ਚਾਰ ਦੇ ਵਿੱਚੋਂ ਉਹਨਾਂ ਦਾ ਰੋਲ ਜਿਹੜਾ ਹੈ ਕੱਟ ਦਿੱਤਾ ਗਿਆ, ਕਿਉਂਕਿ ਉਹਨਾਂ ਨੇ ਇੱਕ ਇਹ ਸ਼ਬਦ ਕਹਿ ਦਿੱਤੇ ਸੀ ਕਿ ਹਿੰਦੁਸਤਾਨ ਦਾ ਪੰਜਾਬੀ ਸਿਨੇਮਾ ਜਿਹੜਾ ਹੈਗਾ ਉਹ ਮੇਰੇ ਤੋਂ ਬਗੈਰ ਚੱਲ ਹੀ ਨਹੀਂ ਸਕਦਾ।
ਚੱਲ ਹੀ ਨਹੀਂ ਸਕਦਾ, ਪਾਕਿਸਤਾਨੀਆਂ ਤੋਂ ਬਿਨਾਂ ਨਹੀਂ ਚੱਲ ਸਕਦਾ, ਬਿਲਕੁਲ।
ਪਾਕਿਸਤਾਨੀਆਂ ਦੇ ਨਾਮ ਨਹੀਂ ਜੀ, ਮੇਰੇ ਤੋਂ ਬਿਨਾਂ ਨਹੀਂ ਚੱਲ ਸਕਦਾ।
ਅੱਛਾ, ਮੇਰੇ ਵਾਲਾ ਕੰਮ ਹੀ ਕਰ ਗਿਆ ਸੀ। ਹਾਂ,
ਉਹ ਮੇਰੇ ਵਾਲਾ ਕੰਮ ਕਰ ਗਿਆ।
ਹੂੰ ਹੂੰ
ਹੁਣ ਉਹ ਹੀ ਪਤਾ ਲੱਗਾ ਜੀ ਕਿ ਉਹਦਾ ਤਾਂ ਰੋਲ ਉਹਦੇ ਚੋਂ ਕੱਟ ਦਿੱਤਾ ਗਿਆ, ਸਿਰਫ ਦੋ ਸੀਨ ਰੱਖੇ ਗਏ ਆ, ਉਹ ਵੀ ਉਹ ਸੀਨ ਆ ਜਿਹਦੇ 'ਚ ਉਹਨਾਂ ਦੀ ਰੱਜ ਕੇ ਬੇਇੱਜ਼ਤੀ ਕੀਤੀ ਜਾਂਦੀ।
ਜੀ। ਹੂੰ ਹੂੰ
ਤੁਹਾਨੂੰ ਪਤਾ ਹੈ ਪਾਕਿਸਤਾਨ ਦਾ ਜਿਹੜਾ ਹੈਗਾ ਕਾਮੇਡੀ, ਉਹ ਇੱਕ ਦੂਜੇ ਨੂੰ ਲਾਹਨਤਾਂ ਪਾਉਣਾ ਤੇ ਬੇਇੱਜ਼ਤੀ ਕਰਨ ਵਾਲੇ ਡਾਇਲੌਗ ਜਿਹੜੇ ਨੇ ਉਹ ਜ਼ਿਆਦਾ ਬੋਲਦੇ ਆ।
ਜੀ, ਹੂੰ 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 ਹੂੰ
ਅੱਛਾ, ਗੱਲ ਆਪਾਂ ਕਰ ਰਹੇ ਸੀ ਕਿ ਵੀ ਕ੍ਰਿਕਟ ਤੋਂ ਸ਼ੁਰੂ ਹੋਈ ਤੇ ਗੱਲ ਇੱਧਰ ਨੂੰ ਮੁੜ ਗਈ।
ਕਿੱਧਰ ਨੂੰ ਮੁੜ ਕੇ ਮੁੜ ਜਾਂਦੀ ਹੈ ਜੀ ਕਈ ਵਾਰੀ। ਹਾਂ,
ਨਹੀਂ ਨਹੀਂ ਮੁੜ ਜਾਂਦੀ, ਮੈਂ ਉਹ ਉਹਨੂੰ ਮੈਂ ਜੋੜਦਾ ਜੀ ਕ੍ਰਿਕਟ ਨਾਲ।
ਅੱਛਾ।
ਜਦੋਂ ਸਰਦਾਰ ਜੀ ਮੂਵੀ ਰਿਲੀਜ਼ ਹੋਣੀ ਸੀ ਤੇ ਉਸ ਵੇਲੇ ਹੀ ਦਿਲਜੀਤ ਦੋਸਾਂਝ ਦੀ ਇੱਕ ਫਿਲਮ ਹਿੰਦੁਸਤਾਨ 'ਚ ਬਣ ਰਹੀ ਸੀ ਬਾਰਡਰ ਟੂ।
ਅੱਛਾ ਜੀ।
ਉਸ ਲਈ ਬਾਰਡਰ ਟੂ ਤੇ ਉਹਦਾ ਦਾ ਕਿਰਦਾਰ ਨਿਰਮਲਜੀਤ ਸਿੰਘ ਸੇਖੋਂ, ਜਿਹੜੇ ਹਿੰਦੁਸਤਾਨ ਦੇ ਏਅਰ ਫੋਰਸ ਦੇ ਇੱਕ ਵਿੰਗ ਕਮਾਂਡਰ ਸੀ ਤੇ ਜਿਨ੍ਹਾਂ ਨੂੰ ਪਰਮਵੀਰ ਚੱਕਰ ਮਿਲਿਆ।
ਜੀ।
ਏਅਰ ਫੋਰਸ ਦਾ ਇੱਕੋ ਇੱਕੋ ਚੱਕਰ ਜਿਹੜਾ ਏਅਰ ਫੋਰਸ ਦਾ ਉਹ ਉਹਨਾਂ ਨੂੰ ਮਿਲਿਆ ਸਨ ਉੱਨੀ ਸੌ ਮੇਰੇ ਖਿਆਲ ਪੈਂਹਠ ਦੀ ਲੜਾਈ 'ਚ ਜਾਂ ਇਕਹੱਤਰ ਦੀ ਲੜਾਈ 'ਚ।
ਜੀ।
ਉਸ ਦਾ ਦਾ ਕਿਰਦਾਰ ਜਿਹੜਾ ਹੈ ਦਿਲਜੀਤ ਦੋਸਾਂਝ ਉਹ 'ਚ ਨਿਭਾ ਰਹੇ ਨੇ।
ਹੂੰ ਹੂੰ
ਉਹਨੂੰ ਹਿੰਦੁਸਤਾਨ ਦੀ ਫੌਜੀ ਦੀ ਡਰੈਸ ਵੀ ਪਾਉਣਗੇ, ਏਅਰਪੋਰਟ ਪਾਇਲਟ ਵੀ ਬਣਨਗੇ।
ਜੀ।
ਤੇ ਇਸ ਗੱਲ ਤਾਂ ਹੀ ਖੱਪ ਵੀ ਇੱਕ ਪਾਸੇ ਤੁਸੀਂ ਪਾਕਿਸਤਾਨੀ ਨਾਲ ਫਿਲਮ ਕਰ ਰਹੇ ਹੋ, ਇੱਕ ਪਾਸੇ ਤੁਸੀਂ ਹਿੰਦੁਸਤਾਨ ਦੀ ਫੌਜ ਦੇ ਇੱਕ ਕਿਰਦਾਰ ਨੂੰ ਨਿਭਾ ਰਹੇ ਹੋ, ਤੇ ਇਹਨਾਂ ਨੂੰ ਇਸ ਫਿਲਮ ਚੋਂ ਕੱਢੋ।
ਹੂੰ ਹੂੰ ਜੀ, ਜੀ।
ਉਸ ਤੋਂ ਬਾਅਦ ਐਮੀ ਵਿਰਕ ਹੋਰਾਂ ਦਾ ਨਾਂ ਆ ਗਿਆ ਜੀ, ਐਮੀ ਵਿਰਕ ਹੋਰਾਂ ਨੂੰ ਜਿਹੜਾ ਹੈਗਾ ਉਹ ਲਿੱਤਾ ਜਾਊਗਾ, ਇਹ ਕੀਤਾ ਜਾਊਗਾ।
ਹੂੰ ਹੂੰ
ਹੁਣ ਮੈਂ ਤੁਹਾਡੀ ਗੱਲ ਜੋੜਦਾ ਕ੍ਰਿਕਟ ਦੇ ਨਾਲ।
ਜੀ।
ਇਹ ਗੱਲ ਤੇ ਓਵੈਸੀ ਸਾਹਿਬ ਨੇ ਅੱਜ ਖਿੱਚੀ ਤੇ ਜਾਂ ਚੱਕੀ, ਇਹ ਕੁਛ ਹਲਕਿਆ ਜੇ ਗੱਲ ਅੱਜ ਤੋਂ ਮਹੀਨਾ ਪਹਿਲਾਂ ਹੀ ਆ ਗਈ ਸੀ।
ਜੀ। ਹੂੰ ਜੀ।
ਜਦੋਂ ਇਹ ਗੱਲ ਸਾਹਮਣੇ ਆਈ ਕਿ ਇਹਦੇ ਚੋਂ ਦਿਲਜੀਤ ਦੋਸਾਂਝ ਨੂੰ ਕੱਢ ਦਿੱਤਾ ਜਾਵੇ, ਤੇ ਉਹਨਾਂ ਦਿਨਾਂ 'ਚ ਹੀ ਇੱਕ ਬਿਆਨ ਆ ਗਿਆ ਕਿ ਹਿੰਦੁਸਤਾਨ ਨੇ ਇਹ ਕਿਹਾ ਕਿ ਪਾਕਿਸਤਾਨ ਦੇ ਨਾਲ ਅਗਰ ਹਿੰਦੁਸਤਾਨ ਤੋਂ ਬਾਹਰ ਹਾਕੀ ਜਾਂ ਕ੍ਰਿਕਟ ਦਾ ਕੋਈ ਮੈਚ ਹੁੰਦਾ ਸਾਨੂੰ ਕੋਈ ਇਤਰਾਜ਼ ਨਹੀਂ ਹੈ।
ਜੀ, ਜੀ ਠੀਕ ਹੈ ਜੀ।
ਇਹ ਉਦੋਂ ਹੀ ਮੇਰੇ ਦਿਮਾਗ 'ਚ ਖੁੜਕ ਗਈ ਕਿ ਜੇ ਸਰਕਾਰ ਨੂੰ
ਹੂੰ ਜੀ
ਪਲੇਅਰ ਦੇ ਨਾਲ ਪਲੇਅਰ ਭੇਜਣ 'ਚ ਕੋਈ ਇਤਰਾਜ਼ ਨਹੀਂ ਹੈ ਤੇ ਕਲਾਕਾਰ ਦੇ ਨਾਲ ਕਲਾਕਾਰ ਭੇਜਣ 'ਚ ਫਿਰ ਇਤਰਾਜ਼ ਕਾਹਦਾ?
ਕਦਾ ਕਲਾਕਾਰ ਦਾ ਕਲਾਕਾਰ ਵੀ ਤਾਂ ਸਾਂਝਾ ਹੀ ਹੈ। ਕਹਾਣੀ ਕੀ ਹੈ ਫਿਰ, ਜਨਾਬ ਦੇ ਬੇਟੇ ਜਿਹੜੇ ਨੇ।
ਅੱਛਾ, ਉਹ ਸਾਰੇ ਰੌਲੇ ਦੇ ਵਿੱਚ ਦੋ ਚਾਰ ਦਿਨਾਂ ਬਾਅਦ ਉਹ ਗੱਲ ਠੰਡੀ ਪੈ ਗਈ।
ਹੂੰ ਹੂੰ
ਦਿਲਜੀਤ ਦੋਸਾਂਝ ਦੀ ਫਿਲਮ ਬਾਰਡਰ ਟੂ, ਜਿਹੜੀ ਕਿ ਕੱਲ੍ਹ ਹੀ ਜਿਹਦੀ ਸ਼ੂਟਿੰਗ ਅੰਮ੍ਰਿਤਸਰ ਦੇ ਲਾਗਲੇ ਪਿੰਡਾਂ 'ਚ ਬਾਰਡਰ ਦੇ ਕੋਲ ਖਤਮ ਹੋਈ ਆ, ਉਹਦੇ ਲੱਡੂ ਜਿਹੜੇ ਆ ਉਹ ਵੰਡੇ ਗਏ।
ਜੀ
ਬਾਅਦ 'ਚ ਸ਼ਾਮ ਨੂੰ ਹਰਿਮੰਦਰ ਸਾਹਿਬ ਜਾ ਕੇ ਉਹਦਾ ਸ਼ੁਕਰਾਨਾ ਵੀ ਕੀਤਾ ਗਿਆ।
ਜੀ।
ਯਾਨੀ ਕਿ ਉਹ ਜਿਹੜਾ ਖੱਪ ਰੌਲਾ ਚਾਰ ਪੰਜ ਦਿਨ ਦਾ ਪਿਆ ਸੀ ਕਿ ਸਰਦਾਰ ਹੈ ਤੋ ਇਹ ਗੱਦਾਰ ਹੈ, ਉਹ ਸਾਰੇ ਭੁੱਲ ਗਏ।
ਹੂੰ ਹੂੰ
ਉਹ ਸਰਦਾਰ ਫਿਰ ਜਿਹੜਾ ਏਅਰ ਫੋਰਸ ਦੀ ਭੂਮਿਕਾ 'ਚ ਆਏਗਾ। ਪਰ ਅੱਜ ਜਦੋਂ ਓਵੈਸੀ ਸਾਹਿਬ ਨੇ ਇਹ ਮੁੱਦਾ ਜਿਹੜਾ ਹੈ ਉਹ ਲੋਕ ਸਭਾ 'ਚ ਚੁੱਕਿਆ, ਤੇ ਜਿਵੇਂ ਤੁਹਾਡਾ ਧਿਆਨ ਉੱਧਰ ਗਿਆ ਤੇ ਮੇਰਾ ਵੀ ਉੱਧਰ ਗਿਆ,
ਜੀ ਜੀ
ਕਿਉਂਕਿ ਕ੍ਰਿਕਟ ਜਿਹੜਾ ਉਹਦੇ ਬੋਰਡ ਦੇ ਜਿਹੜੇ ਆਪਣੇ ਇਸ ਵੇਲੇ ਮੌਜੂਦਾ ਚੇਅਰਮੈਨ ਨੇ ਅਮਿਤ ਸ਼ਾਹ ਜੀ ਦੇ ਬੇਟੇ ਨੇ।
ਜੀ ਬਿਲਕੁਲ। ਹੂੰ ਹੂੰ
ਇਹ ਮੁੱਦਾ ਉਹਦੇ ਨਾਲ ਜੁੜਿਆ ਜਾਂਦਾ, ਕਿਉਂਕਿ ਇਸ ਵੇਲੇ ਕ੍ਰਿਕਟ ਜਿਹੜਾ ਉਹ ਇੱਕ ਐਂਟਰ ਐਂਟਰਟੇਨਮੈਂਟ ਇੰਡਸਟਰੀ ਹੈ,
ਹੂੰ ਹੂੰ ਉਹ ਪੈਸੇ ਵਾਲੀ ਕਮਾਈ ਹੈ ਜੀ, ਪੈਸਾ ਬੜਾ, ਬਿਲਕੁਲ ਪੈਸਾ ਬੜਾ ਜੀ, ਐਂਟਰਟੇਨਮੈਂਟ ਦੇ ਨਾਲ ਨਾਲ ਸਭ ਤੋਂ ਜ਼ਿਆਦਾ ਪੈਸਾ ਇਹਦੇ 'ਚ। ਹੂੰ ਹੂੰ ਇਹਦੇ 'ਚ ਸੱਟਾ ਹੈ, ਇਹਦੇ 'ਚ ਸੱਟਾ ਹੈ, ਇਹਦੇ 'ਚ ਪੈਸਾ ਲੱਗਦਾ ਹੈ।
ਇਹ 'ਚ ਸਸਪੈਂਸ ਹੈ, ਇਹਦੇ ਵਿੱਚ ਐਂਟਰਟੇਨਮੈਂਟ ਹੈ, ਇਹਦੇ 'ਚ ਸੱਟਾ ਹੈ।
ਇਹ ਸਭ ਤੋਂ ਵੱਡੀ ਗੱਲ ਹੈ, ਇਹਦੇ 'ਚ ਦੋ ਨੰਬਰ ਦਾ ਪੈਸਾ ਖਪਦਾ ਵੀ ਹੈ।
ਸੋ ਉਹ ਜਿਹੜੀ ਗੱਲ ਬਿੱਲੀ ਥੈਲੇ ਤੋਂ ਬਾਹਰ ਆ ਗਈ।
ਜੀ
ਇਸ ਕਰਕੇ ਇਹ ਜਿਹੜਾ ਹੈ ਕਿ ਇਹ ਲੋਕਾਂ ਦੀਆਂ ਅੱਖਾਂ 'ਚ ਘੱਟਾ ਪਾਉਣ ਦੇ ਲਈ ਛਪੰਜਾ ਇੰਚ ਦਾ ਸੀਨਾ, ਵਿਸ਼ਵ ਗੁਰੂ, ਹਮਨੇ ਉਨਕੋ ਧੂਲ ਚਟਾ ਦੀ, ਹਮਨੇ ਉਨਕੋ ਘਰ ਮੇਂ ਘੁਸ ਕਰ ਮਾਰਾ।
ਜੀ ਹੂੰ ਹੂੰ ਹੂੰ
ਉੜੀ ਅਟੈਕ, ਪੁਲਵਾਮਾ ਅਟੈਕ, ਇਹ ਸਾਰੇ ਡਾਇਲੌਗ ਉਦੋਂ ਵੀ ਵਰਤੇ ਗਏ ਸੀ।
ਜੀ ਜੀ
ਹੁਣ ਸਾਨੂੰ ਇਹ ਨਹੀਂ ਸਮਝ ਆਉਂਦੀ ਘੁਸ ਕੇ ਅਸੀਂ ਉਹਨਾਂ ਨੂੰ ਮਾਰਿਆ ਕਿ ਉਹ ਸਾਨੂੰ ਮਾਰ ਕੇ ਨਿਕਲ ਗਏ।
ਉਹ ਸਾਨੂੰ ਮਾਰ ਗਏ, ਬਿਲਕੁਲ।
ਮੈਂ ਅੱਜ ਫੇਰ ਉਹ ਗੱਲ ਰਿਪੀਟ ਕਰਾਂਗਾ ਜਿਹੜੇ ਪਿਛਲੇ ਪ੍ਰੋਗਰਾਮ 'ਚ ਵੀ ਕੀਤੀ ਸੀ, ਕਿਉਂਕਿ ਮੈਂ ਅੱਖਾਂ ਦੇਖੀ ਦਾ ਗਵਾਹ ਆ ਕਿ ਵਾਕਿਆ ਹੀ ਉਹ ਵੈਲੀ ਦੇ ਵਿੱਚ ਪਹੁੰਚਣ ਦੇ ਲਈ ਤੁਹਾਨੂੰ ਇੱਕ ਡੇਢ ਘੰਟਾ ਲੱਗਦਾ ਹੈਗਾ, ਘੋੜਿਆਂ ਤੇ ਜਾਣਾ ਪੈਂਦਾ।
ਹਾਂ
ਤੇ ਜੇ ਉੱਥੇ ਖੁਦਾ ਨਾ ਖਾਸਤਾ ਕੋਈ ਚੀਜ਼ ਇਹੋ ਜਿਹੇ ਮੰਦਭਾਗਾ ਵਾਪਰ ਜਾਂਦਾ ਤੇ ਉੱਥੇ ਇੱਕ ਤੁਹਾਡੇ ਕੋਲ ਡੈਟੋਲ ਦੀ ਸ਼ੀਸ਼ੀ ਵੀ ਨਹੀਂ ਹੈਗੀ ਉੱਥੇ ਫਸਟ ਏਡ ਦੇ ਨਾਂ ਤੇ।
ਹੂੰ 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 ਹੂੰ
ਕੋਈ ਉੱਥੇ ਸੁਰੱਖਿਆ ਕਰਮਚਾਰੀ ਨਹੀਂ ਹੈ, ਕੋਈ ਉੱਥੇ ਫੌਜ ਦੀ ਕੋਈ ਬਟਾਲੀਅਨ ਨਹੀਂ ਹੈ, ਕੋਈ ਚਾਰ ਸੁਰੱਖਿਆ ਕਰਮਚਾਰੀ ਨਹੀਂ ਹੈ।
ਜੀ
ਤੇ ਆਸੇ-ਪਾਸੇ ਇੰਨਾ ਡੈਂਸ ਸੰਘਣਾ ਜੰਗਲ ਆ,
ਜੀ
ਤੇ ਜੰਗਲ ਦੇ ਵਿੱਚ ਘਿਰਿਆ ਹੋਇਆ ਇੱਕ ਮੈਦਾਨ ਹੈ ਜਿਹੜਾ ਬਹੁਤ ਵੱਡਾ, ਮੇਰੇ ਹਿਸਾਬ ਨਾਲ ਤੀਹ ਚਾਲੀ ਪੰਜਾਹ ਕਿੱਲਿਆਂ ਦਾ ਹੋਏਗਾ, ਜਿਹੜਾ ਜਿਵੇਂ ਕਿ ਪਹਾੜਾਂ ਪਹਾੜਾਂ ਦੀ ਬਿਊਟੀ ਹੁੰਦੀ ਹੈ ਕਿ ਸੈਂਟਰ ਦੇ ਵਿੱਚ ਇੱਕ ਘਾਹ ਦਾ ਮੈਦਾਨ ਤੇ ਆਸੇ-ਪਾਸੇ ਵੱਡੇ ਵੱਡੇ ਪਹਾੜ, ਦੂਰ ਬਰਫ਼ ਨਾਲ ਢੱਕੀਆਂ ਹੋਈਆਂ ਚੋਟੀਆਂ, ਉਹ ਉਹਦੀ ਖੂਬਸੂਰਤੀ ਹੈ।
ਜੀ ਹੂੰ ਹੂੰ
ਹੁਣ ਅੱਜ ਸੰਸਦ ਦੇ ਵਿੱਚ ਮੈਂ ਰੇਣੂਕਾ ਚੌਧਰੀ ਜੀ ਦਾ ਇੱਕ ਪ੍ਰੋਗਰਾਮ ਆਉਂਦਾ ਹੈਗਾ ਸਿੱਬਲ ਸਾਹਿਬ ਦੇ ਨਾਲ, ਉਹਦੇ ਵਿੱਚ ਵੀ ਤੇ ਆਪਣਾ ਪ੍ਰਿਯੰਕਾ ਗਾਂਧੀ ਵਾਡਰਾ ਦੇ ਜਿਹੜੀ ਅੱਜ ਉਹਨਾਂ ਨੇ ਸੰਸਦ 'ਚ ਸਪੀਚ ਦਿੱਤੀ ਆ, ਉਹਦੇ 'ਚ ਵੀ ਮੈਂ ਸੁਣ ਰਿਹਾ ਸੀ ਕਿ ਇਸ ਘਟਨਾ ਤੋਂ ਤਿੰਨ ਹਫ਼ਤੇ ਪਹਿਲਾਂ ਅਮਿਤ ਸ਼ਾਹ ਹੋਰੀ ਸ਼੍ਰੀਨਗਰ ਦੇ ਵਿੱਚ ਸਿਕਿਉਰਿਟੀ ਰਿਵਿਊ ਕਰਨ ਲਈ ਜਾਂਦੇ ਆ।
ਜੀ ਹੂੰ ਹੂੰ ਜੀ
ਜਿਹਦੀਆਂ ਅਖਬਾਰਾਂ 'ਚ ਫੋਟੋਆਂ ਵੀ ਛਪਦੀਆਂ, ਕਵਰੇਜ ਵੀ ਹੁੰਦੀ ਹੈ, ਤੇ ਉੱਥੇ ਕਿਹਾ ਜਾਂਦਾ ਕਿ ਧਾਰਾ ਤਿੰਨ ਸੌ ਸੱਤਰ ਦੇ ਹਟਾਏ ਜਾਣ ਤੋਂ ਬਾਅਦ ਹਿੰਦੁਸਤਾਨੀਆਂ ਨੂੰ ਕਿਹਾ ਜਾਂਦਾ ਕਿ ਵੀ ਜਾਓ ਤੁਸੀਂ ਘੁੰਮੋ ਫਿਰੋ, ਵੇਖੋ ਤੇ ਨਜ਼ਾਰੇ ਲਓ, ਪਹਾੜਾਂ ਦੇ ਨਜ਼ਾਰੇ ਲੁੱਟੋ, ਹੁਣ ਸ਼੍ਰੀਨਗਰ ਕਸ਼ਮੀਰ ਤੁਹਾਡਾ, ਹਿੰਦੁਸਤਾਨੀਆਂ ਦਾ, ਤੁਸੀਂ ਉੱਥੇ ਵਿਆਹ ਕਰਾਓ, ਤੁਸੀਂ ਉੱਥੇ ਜ਼ਮੀਨਾਂ ਲਓ,
ਜੀ ਜੀ, ਹੂੰ ਹੂੰ ਜ਼ਮੀਨਾਂ ਲਓ, ਨਜ਼ਾਰੇ ਲਓ। ਹੂੰ ਜੀ।
ਨਜ਼ਾਰੇ ਲਓ। ਤੁਸੀਂ ਸਿਕਿਉਰਿਟੀ ਰਿਵਿਊ ਕਰ ਰਹੇ, ਪਰ ਤੁਹਾਡੀਆਂ ਅਥਾਰਟੀਜ਼, ਤੁਹਾਡੇ ਆਫੀਸਰ, ਤੁਹਾਡੀਆਂ ਏਜੰਸੀਆਂ ਉਸ ਵੈਲੀ ਨੂੰ ਕਿਵੇਂ ਭੁੱਲ ਗਈਆਂ ਵੀ ਉੱਥੇ ਤੇ ਇੱਕ ਬੰਦਾ ਵੀ ਨਹੀਂਗਾ
ਜੀ, ਹੂੰ ਹੂੰ ਜੀ
ਸਿਕਿਉਰਿਟੀ ਦੇ ਨਾਂ ਤੇ।
ਹੂੰ ਹੂੰ
ਜਿਸ ਵੇਲੇ ਉਹ ਉਸ ਵੈਲੀ ਦੇ ਨਹੀਂ, ਦੇਖੋ ਉੱਥੋਂ ਦਾ ਗੋਰਖ ਧੰਦਾ ਕੀ ਹੈ, ਉੱਥੋਂ ਦੇ ਲੋਕਲ ਵੀ ਜਿਹੜੇ ਹੈਗੇ ਨੇ ਇੱਕ ਟੈਕਸੀ ਵਾਲੇ ਜਾਂ ਉਹਨਾਂ ਨੂੰ ਵੀ ਮੈਂ ਉਹਦੇ ਲਈ ਦੋਸ਼ੀ ਮੰਨਦਾ।
ਜੀ।
ਜਿਹੜਾ ਬੰਦਾ ਪਹਿਲੀ ਵਾਰੀ ਪਹਿਲਗਾਮ ਜਾਂਦਾ,
ਜੀ,
ਉਹਨੂੰ ਕੁਛ ਨਹੀਂ ਪਤਾ ਹੁੰਦਾ ਕਿ ਪਹਿਲਗਾਮ ਕੀ ਹੈ, ਉੱਥੇ ਜਾ ਕੇ ਮੈਂ ਕੀ ਕਰਨਾ।
ਹੂੰ ਹੂੰ ਹੂੰ
ਮੈਂ ਆਪਣੀ ਐਗਜ਼ਾਮਪਲ ਦੇ ਰਿਹਾ।
ਜੀ।
ਉਹ ਤੁਹਾਨੂੰ ਇੱਕ ਟੈਕਸੀ ਸਟੈਂਡ ਤੇ ਲੈ ਜਾਂਦੇ ਆ, ਉੱਥੇ ਜਾ ਕੇ ਇਹ ਸ਼ੋਅ ਕਰਦੇ ਆ ਕਿ ਵੀ ਇੱਥੇ ਸਾਹਮਣੇ ਉਹ ਵੈਲੀ ਆ ਤੇ ਵੈਲੀ ਦੇ ਪਾਰ ਜਿਹੜਾ ਸਵਿਟਜ਼ਰਲੈਂਡ ਹੈ, ਤੇ ਬਸ ਇੱਥੇ ਹੀ ਹੋਇਆ ਤੇ ਇਹੀ ਤੁਸੀਂ ਵੇਖਣਾ।
ਜੀ, ਹੂੰ ਹੂੰ ਜੀ।
ਉਹ ਤੁਹਾਨੂੰ ਇਸ ਤਰ੍ਹਾਂ ਉਹ ਜਿਹੜਾ ਹੈਗਾ ਆਸੇ ਪਾਸੇ ਘੋੜਿਆਂ ਵਾਲੇ ਆ ਜਾਂਦੇ ਨੇ ਕਿ ਤੁਹਾਨੂੰ ਤੁਹਾਡਾ ਧਿਆਨ ਕਿਸੇ ਹੋਰ ਪਾਸੇ ਜਾਣ ਹੀ ਨਹੀਂ ਦਿੰਦੇ, ਉਹ ਤੁਹਾਨੂੰ ਮੱਲੋ ਮੱਲੀ ਤੁਹਾਡੇ ਘੋੜਿਆਂ ਤੇ ਚੜਾ ਕੇ ਤੇ ਮਿੰਟ ਪੰਜਾਂ 'ਚ ਉੱਧਰ ਪਾਸੇ ਨੂੰ ਤੋਰ ਦਿੰਦੇ।
ਠੀਕ ਹੈ ਜੀ।
ਜਦੋਂ ਉੱਧਰਲੇ ਪਾਸੇ ਘੋੜੇ ਤੁਰਦੇ ਆ, ਜਦੋਂ ਏਡਾ ਵੱਡਾ ਸਟੈਂਡ ਬਣਿਆ ਜਿੱਥੇ ਘੱਟੋ ਘੱਟ ਪੰਜ ਸੱਤ ਸੌ ਘੋੜਾ ਬੱਝਿਆ, ਕੋਈ ਉੱਧਰੋਂ ਤੁਰ ਪਿਆ, ਤੇ ਕੀ ਉੱਥੇ ਜਿਹੜੀ ਆਰਮੀ ਦਾ ਕੈਂਪ ਹੈ ਉਹਨਾਂ ਦੀ ਉਹ ਨਿਗਾਹ 'ਚ ਨਹੀਂ ਆਉਂਦਾ ਕਿ ਵੀ ਇੱਧਰ ਦੁਨੀਆ ਕਿੱਧਰ ਤੁਰੀ ਜਾਣ ਡਈ ਹੈ, ਉੱਪਰ ਤੇ ਕੋਈ ਸਿਕਿਉਰਿਟੀ ਗਾਰਡ ਵੀ ਨਹੀਂ ਹੈਗਾ, ਉਹਦਾ ਜ਼ਿੰਮੇਵਾਰ ਕੌਣ ਹੈ?
ਕਿੱਧਰ ਤੁਰੀ ਜਾਂਦੇ ਹੋ? ਹਾਂਜੀ, ਹਾਂ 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 ਜੀ। ਜੀ।
ਜਿਹੜੇ ਸਿਕਿਉਰਿਟੀ ਰਿਵਿਊ ਕਰਨ ਗਏ ਸੀ ਹੋਮ ਮਿਨਿਸਟਰ ਇੰਡੀਆ ਦੇ, ਉਹ ਉਹਦੇ ਜ਼ਿੰਮੇਵਾਰ ਨਹੀਂ ਹੈ?
ਜੀ।
ਅੱਜ ਤੋਂ ਉਸ ਘਟਨਾ ਤੋਂ ਕੁਝ ਦਿਨਾਂ ਬਾਅਦ ਜਦੋਂ ਪੱਤਰਕਾਰਾਂ ਨੇ ਸਵਾਲ ਪੁੱਛਿਆ ਉਸ ਵੇਲੇ ਕਸ਼ਮੀਰ ਦੇ ਗਵਰਨਰ ਮਿਸਟਰ ਸਿਨਹਾ ਨੂੰ ਕਿ ਵੀ ਉਹਦਾ ਜ਼ਿੰਮੇਵਾਰ ਕੌਣ ਆ, ਉਹ ਤੁਰੇ ਜਾਂਦੇ ਹੋਏ ਜਵਾਬ ਦਿੰਦੇ ਆ ਜੀ ਗਲਤੀ ਤੇ ਹੋ ਗਈ ਹੈ, ਜ਼ਿੰਮੇਵਾਰੀ ਮੈਂ ਹੀ ਹਾਂ।
ਜੀ। ਹੂੰ ਹੂੰ
ਤੇ ਜ਼ਿੰਮੇਵਾਰ ਜੇ ਤੁਸੀਂ ਹੋ ਤੇ ਉਹਦਾ ਤੁਹਾਡਾ ਰਿਜ਼ਾਈਨ ਕਿੱਥੇ ਹੈ?
ਜੀ।
ਸੋ ਗਲਤੀ ਹੋਈ, ਗਲਤੀ ਤਾਂ ਅਸੀਂ ਮੰਨਦੇ ਹਾਂ,
ਜੀ। ਹਾਂਜੀ।
ਉਹ ਤੁਹਾਡੀ ਗਲਤੀ ਨੇ ਹਿੰਦੁਸਤਾਨ ਦੀ ਸਿਵਿਲੀਅਨ ਪਾਪੂਲੇਸ਼ਨ ਦੇ ਵਿੱਚ ਪਹਿਲੀ ਵਾਰੀ ਔਰਤਾਂ ਦੇ ਸਾਹਮਣੇ ਉਹਨਾਂ ਦੇ ਭਰਾ, ਉਹਨਾਂ ਦੇ ਪਿਤਾ, ਉਹਨਾਂ ਦੇ ਪਤੀ ਨੂੰ ਗੋਲੀਆਂ ਨਾਲ ਉਡਾਤਾ।
ਜੀ। ਓ ਹੋ ਹੋ ਹੂੰ ਹੂੰ
ਕਿਸ ਤੋਂ ਵੱਡਾ ਜਿਹੜਾ ਹੈਗਾ ਉਹ ਕੀ ਘਟਨਾ ਹੋ ਸਕਦੀ ਹੈ ਕਿ ਤੁਸੀਂ ਸਾਹਮਣੇ ਖਲੋਤੀਆਂ ਔਰਤਾਂ ਨੂੰ ਹੱਥ ਨਹੀਂ ਲਾਇਆ, ਉਹਨਾਂ ਦੇ ਬੰਦਿਆਂ ਨੂੰ ਤੁਸੀਂ ਉਹਨਾਂ ਦਾ ਨਾਂ ਪੁੱਛ ਕੇ ਵੀ ਤੂੰ ਕਿਹੜੀ ਕੀ ਧਰਮ ਦਾ,
ਜੀ। ਹੂੰ ਹੂੰ
ਤੁਸੀਂ ਗੋਲੀਆਂ ਨਾਲ ਉਡਾ ਦਿੰਦੇ।
ਜੀ।
ਜੇ ਉੱਥੋਂ ਜਾਨ ਬਚਾ ਕੇ ਕਿਸੇ ਤਰ੍ਹਾਂ ਸੱਜੇ ਖੱਬੇ ਨੂੰ ਇੱਕ ਪਰਿਵਾਰ ਭੱਜਦਾ, ਤੁਹਾਨੂੰ ਜਿਵੇਂ ਮੈਂ ਦੱਸਿਆ ਕਿ ਉੱਥੇ ਪਹੁੰਚਣ 'ਚ ਘੋੜਿਆਂ ਤੇ ਡੇਢ ਘੰਟਾ ਲੱਗ ਜਾਂਦਾ, ਪੈਦਲ ਤੇ ਜ਼ਿਆਦਾ ਟਾਈਮ ਲੱਗਦਾ।
ਜੀ। ਹਾਂ ਬਿਲਕੁਲ ਜੀ, ਹਾਂ ਹਾਂ।
ਉਹ ਪਰਿਵਾਰ ਜਦੋਂ ਹੇਠਾਂ ਨੂੰ ਉਤਰਦਾ ਤੇ ਫਿਰ ਉੱਥੇ ਤੁਹਾਡੇ ਕੋਲ ਹੈਲੀਕਾਪਟਰ ਹੈ ਨਹੀਂ, ਕੁਛ ਨਹੀਂ ਹੈਗਾ, ਤੇ ਆਰਮੀ ਉਸ ਲਈ ਉੱਪਰ ਨੂੰ ਆ ਰਹੀ ਹੈ।
ਜੀ।
ਉਹ ਰਸਤੇ ਦੇ ਵਿੱਚ ਇੰਡੀਅਨ ਆਰਮੀ ਉਹਨਾਂ ਨੂੰ ਮਿਲਦੀ ਹੈ ਤੇ ਉਹ ਡਰ ਕੇ ਭੱਜ ਜਾਂਦੇ ਆ, ਉਹ ਉਹਨਾਂ ਨੂੰ ਆਵਾਜ਼ਾਂ ਮਾਰਦੇ, ਨਹੀਂ ਉਹ ਰੁਕ ਜਾਓ, ਅਸੀਂ ਹਿੰਦੁਸਤਾਨ ਆਰਮੀ ਦੇ ਹਾਂ।
ਜੀ। ਹੂੰ ਹੂੰ।
ਪਰ ਉਹ ਲੋਕ ਡਰੇ ਹੁੰਦੇ ਨੇ, ਕਿਉਂਕਿ ਉਹ ਉੱਪਰ ਵੀ ਜਿਹੜੇ ਬੰਦੇ ਨੇ ਗੋਲੀਆਂ ਚਲਾਈਆਂ ਉਹਨਾਂ ਨੇ ਵੀ ਫੌਜੀ ਵਰਦੀਆਂ ਪਾਈਆਂ ਹੈ।
ਜੀ। ਹਾਂ ਹਾਂ।
ਯਾਨੀ ਕਿ ਤੁਹਾਡਾ ਕਮਿਊਨੀਕੇਸ਼ਨ ਤੁਹਾਡੇ ਲੋਕਾਂ ਨਾਲ ਹੈ ਨਹੀਂ,
ਹੂੰ।
ਤੇ ਐਡੀ ਭਾਰੀ ਗਿਣਤੀ ਚ ਲੋਕਾਂ ਨੂੰ ਤੁਸੀਂ ਛੱਡ ਦਿੱਤਾ ਰਾਮ ਭਰੋਸੇ।
ਜੀ।
ਤੁਸੀਂ ਕਹਿੰਦੇ ਵੀ ਤੁਸੀਂ ਆਓ, ਸਿਕਿਉਰਿਟੀ ਟਾਈਟ ਹੈ, ਤੁਸੀਂ ਜੰਮੂ ਕਸ਼ਮੀਰ ਘੁੰਮੋ, ਅਸੀਂ ਬੈਠੇ ਹਾਂ।
ਜੀ।
ਪਰ ਤੁਸੀਂ ਉੱਥੇ ਕਿਉਂ ਨਹੀਂ ਬੈਠੇ?
ਹੂੰ ਹੂੰ।
ਗੱਲਾਂ ਬੜੀਆਂ, ਇਹ ਗੱਲਾਂ ਤੇ ਅੱਜ ਸਾਰੀ ਦਿਹਾੜੀ ਜਿਹੜੀ ਅਹ ਸੰਸਦ 'ਚ ਚਰਚਾ ਚੱਲਦੀ ਰਹੀ। ਦੋ ਪੁਆਇੰਟ ਸੀਗੇ, ਇੱਕ ਤੇ ਇਹ ਕਿ ਇਹ ਭਾਣਾ ਵਾਪਰਿਆ ਤੇ ਵਾਪਰਿਆ ਕਿਵੇਂ, ਉਹ ਅੱਤਵਾਦੀ ਉੱਥੇ ਪਹੁੰਚੇ ਕਿਵੇਂ, ਜੇ ਅੱਤਵਾਦੀ ਉੱਥੇ ਪਹੁੰਚ ਗਏ ਤੇ ਤੁਹਾਡੀਆਂ ਏਜੰਸੀਆਂ ਕਿੱਥੇ ਸੀ ਜਿਨ੍ਹਾਂ ਨੂੰ ਇੰਨੀ ਦੇਰ ਪਤਾ ਨਹੀਂ ਲੱਗਾ ਵੀ ਇੱਧਰਲੇ ਪਾਸੇ ਕੋਈ ਮੂਵਮੈਂਟ ਹੈ।
ਜੀ। ਜੀ। ਹੂੰ ਹੂੰ। ਮੂਵਮੈਂਟ ਹੈਗੀ ਹੈ, ਹਾਂਜੀ।
ਜੇ ਉੱਥੇ ਪਹੁੰਚ ਕੇ ਤੇ ਉਹ ਕਾਰਾ ਕਰਕੇ ਗਏ ਕਿੱਥੇ? ਉਹ ਵੱਖਰੀ ਗੱਲ ਹੈ ਕਿ ਅੱਜ ਤੁਹਾਡੀ ਇੱਕ ਰਿਪੋਰਟ ਅਠਾਈ ਤਰੀਕ ਨੂੰ ਕੱਲ੍ਹ ਇੱਕ ਮੁਕਾਬਲਾ ਹੁੰਦਾ ਜਿਹ 'ਚ ਅੱਜ ਕਿਹਾ ਜਾਂਦਾ ਜੀ ਵੀ ਉਹ ਤਿੰਨ ਬੰਦੇ ਮਾਰਤੇ।
ਜੀ। ਜੀ।
ਉਹ ਹੁਣ ਕਿਉਂ ਮਾਰ ਦਿੱਤੇ ਜਿੱਦਣ ਸੰਸਦ ਵਿੱਚ ਸਵਾਲ ਜਵਾਬ ਚੱਲ ਰਿਹਾ ਸੀ?
ਜੀ।
ਉਹ ਪਹਿਲਾਂ ਸਿਕਿਉਰਿਟੀ ਬਲਾਂ ਦੇ ਹੱਥ ਨਹੀਂ ਆਏ।
ਹੂੰ ਹੂੰ।
ਔਰ ਦੂਸਰਾ ਅੱਜ ਸੰਸਦ 'ਚ ਜ਼ੋਰ ਰਿਹਾ ਕਿ ਅਸੀਂ ਆਪਣੇ ਆਪ ਨੂੰ ਵਿਸ਼ਵ ਗੁਰੂ ਕਹਿੰਦੇ ਹਾਂ, ਤੇ ਵਿਸ਼ਵ ਗੁਰੂ ਜਿਹੜਾ ਸੀਗਾ ਉਸ ਟਾਈਮ ਦੇ ਉੱਤੇ ਦੂਸਰਾ ਜਿਹੜਾ ਇਸ ਵੇਲੇ ਵਰਲਡ ਦਾ ਸਰਪੰਚ ਬਣ ਕੇ ਬੈਠਾ ਟਰੰਪ, ਤੇ ਉਹਦੇ ਸਾਹਮਣੇ ਕੀ ਕਰ ਰਿਹਾ?
ਕੀ ਕਰ ਰਿਹਾ, ਬਿਲਕੁਲ। ਹੂੰ ਹੂੰ।
ਤੁਸੀਂ ਇੱਕ ਵਾਰੀ ਵੀ ਡਿਨਾਈ ਨਹੀਂ ਕਰ ਸਕੇ ਕਿ ਟਰੰਪ ਸਾਹਿਬ ਤੁਸੀਂ ਚੁੱਪ ਕਰੋ, ਤੁਸੀਂ ਝੂਠ ਬੋਲਣ ਡੇ ਜੇ।
ਹਾਂ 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 ਹਾਂ।
ਉਹ ਕੱਲ ਵੀ ਪਰਸੋਂ ਵੀ ਕੰਬੋਡੀਆ ਥਾਈਲੈਂਡ ਦਾ ਜਿਹੜਾ ਇੱਕ ਵਿਵਾਦ ਚੱਲ ਰਿਹਾ, ਉਹਦੇ 'ਚ ਵੀ ਉਹਨਾਂ ਨੇ ਕਿਹਾ ਕਿ ਮੈਂ ਹਿੰਦੁਸਤਾਨ ਪਾਕਿਸਤਾਨ ਦਾ ਝਗੜਾ ਮਿਟਾਇਆ ਸੀ, ਮੈਂ ਇਹਨਾਂ ਦਾ ਵੀ ਮਿਟਾ ਦੂੰਗਾ।
ਹਾਂ, ਇਹਨਾਂ ਦਾ ਹੀ ਮਿਟਾਊਂਗਾ, ਬਿਲਕੁਲ। ਤੇ ਤੁਸੀਂ ਬੋਲ ਨਹੀਂ ਰਹੇ।
ਤੁਸੀਂ ਬੋਲ ਨਹੀਂ ਰਹੇ ਕਿ ਨਹੀਂ ਇਹੋ ਜਿਹੀ ਕੋਈ ਗੱਲ ਨਹੀਂ।
ਹੂੰ।
ਫਿਰ ਤੁਸੀਂ ਵਿਸ਼ਵ ਗੁਰੂ, ਵਿਸ਼ਵ ਦੇ ਸਾਰੇ ਮੁਲਕਾਂ ਦੇ ਵਿੱਚ ਤੁਸੀਂ ਨਿੰਦਾ ਨਹੀਂ ਕਰਾ ਸਕੇ ਯੂਐਨਓ ਦੇ ਵਿੱਚ।
ਜੀ।
ਉਸ ਹਮਲੇ ਦੀ ਨਿੰਦਾ ਤੇ ਹੁੰਦੀ ਹੈ ਕਿ ਪਹਿਲਗਾਮ 'ਚ ਜੋ ਹੋਇਆ ਬਹੁਤ ਮਾੜਾ ਹੋਇਆ,
ਹੂੰ ਹੂੰ ਹੂੰ।
ਸਪੈਸੀਫਿਕ ਨਾਂ ਨਹੀਂ ਉਹ 'ਚ ਲਿਆ ਜਾਂਦਾ ਕਿ ਪਾਕਿਸਤਾਨ ਨੇ ਬਹੁਤ ਮਾੜਾ ਕੀਤਾ।
ਜੀ ਬਿਲਕੁਲ। ਹੂੰ।
ਪਾਕਿਸਤਾਨ ਦਾ ਆਰਮੀ ਚੀਫ ਜਿਹਦੇ ਸਿਰ ਤੇ ਮੜਿਆ ਜਾਂਦਾ
ਜੀ।
ਕਿ ਉਹਦੇ ਏਜੰਸੀਆਂ ਨੇ, ਉਹਦੇ ਬੰਦਿਆਂ ਨੇ ਇਹ ਸਭ ਕੁਝ ਕਰਾਇਆ,
ਜੀ।
ਉਹ ਟਰੰਪ ਦੇ ਨਾਲ ਜਾ ਕੇ ਵਾਈਟ ਹਾਊਸ ਦੇ ਵਿੱਚ ਡਿਨਰ ਕਰ ਰਿਹਾ।
ਹੂੰ।
ਤੁਸੀਂ ਵਿਸ਼ਵ ਗੁਰੂ ਕਹਿੰਦੇ ਆਪਣੇ ਆਪ ਨੂੰ।
ਜੀ।
ਵਿਸ਼ਵ ਗੁਰੂ ਤਾਂ ਸਿਰਫ ਇੱਕ ਖਬਰਾਂ ਦੇ ਚੈਨਲ ਤੱਕ ਹੀ ਜਿਹੜਾ ਸੀਮਤ ਰਹਿ ਗਿਆ, ਜਿਹੜਾ ਸਿਰਫ ਹਿੰਦੁਸਤਾਨ ਦੀ ਗਵਰਨਮੈਂਟ, ਹਿੰਦੁਸਤਾਨ ਦੇ ਲੋਕਾਂ ਨੂੰ ਦਿਖਾਈ ਦਿੰਦਾ।
ਜੀ ਜੀ
ਇਸ ਤੋਂ ਬਾਹਰ ਮਾੜਾ ਜਿਹਾ ਅਸੀਂ ਪਰਦਾ ਖੋਲ ਕੇ ਪਰਦੇ ਤੋਂ ਬਾਹਰ ਝਾਤੀ ਮਾਰੀਏ ਤੇ ਸਾਨੂੰ ਪਤਾ ਲੱਗਦਾ ਕਿ ਵਿਸ਼ਵ ਗੁਰੂ ਖੜਾ ਕਿੱਥੇ ਆ।
ਹਾਂ, ਬਿਲਕੁਲ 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 ਜੀ।
ਮੋਨਿਟਰੀ ਫੰਡ ਵਾਲੇ ਜਿਹੜੇ ਹੈਗੇ ਹਜ਼ਾਰਾਂ ਕਰੋੜਾਂ ਦਾ, ਲੱਖਾਂ ਦਾ ਕਰਜ਼ਾ ਇਹਨਾਂ ਨੂੰ ਉਹਨਾਂ ਦਿਨਾਂ ਦੇ ਵਿੱਚ ਇਸ਼ੂ ਕਰਕੇ, ਜਿਨ੍ਹਾਂ ਦਿਨਾਂ ਦੇ ਵਿੱਚ ਜਿਹੜਾ ਵਿਸ਼ਵ ਗੁਰੂ ਦੀ ਇਕੜੀ ਚੱਲੀ ਉਹ ਰੋਕ ਹੀ ਨਹੀਂ ਸਕਿਆ ਇਹਨਾਂ ਨੂੰ
ਹੂੰ
ਕਿ ਇੰਨਾ ਪੈਸਾ ਤੁਸੀਂ ਜੇ ਪਾਕਿਸਤਾਨ ਨੂੰ ਦੋਗੇ ਤਾਂ ਪਾਕਿਸਤਾਨ ਫਿਰ ਇੰਨਾ ਪੈਸਾ, ਕਿਉਂਕਿ ਸਾਰਿਆਂ ਨੂੰ ਪਤਾ ਵੀ ਉੱਥੇ ਪਾਕਿਸਤਾਨ ਦੀ ਗਵਰਨਮੈਂਟ ਤੇ ਨਾਂ ਦੀ ਗਵਰਨਮੈਂਟ ਹੈ, ਗਵਰਨਮੈਂਟ ਤੇ ਉੱਥੇ ਜਿਹੜਾ ਕੰਮ ਤੇ ਚਲਾ ਰਹੀ ਉਹ ਆਰਮੀ ਚਲਾ ਰਹੀ ਹੈ।
ਹੂੰ ਹੂੰ ਜੀ ਜੀ ਹੂੰ
ਜੇ ਪੈਸਾ ਆਰਮੀ ਦੇ ਹੱਥ ਜਾਂਦਾ ਤੇ ਆਰਮੀ ਸਾਰੇ ਪੈਸੇ ਨੂੰ ਕਿੱਥੇ ਖਰਚੂਗੀ?
ਜੀ।
ਅੱਜ ਭਾਰਤ ਕੀ ਤਰਫ ਸਾਰਾ ਵਿਸ਼ਵ ਦੇਖ ਰਹਾ ਹੈ।
ਹਾਂ,
ਹੁਣ ਦੱਸੋ ਇਸ ਤੇ ਮੈਂ ਕੀ ਟਿੱਪਣੀ ਕਰਾਂ, ਕੀ ਵੇਖ ਰਿਹਾ ਉਹ?
ਦੱਸੋ ਜੀ। ਦੇਖੋ, ਦੇਖ ਰਿਹਾ ਹੂੰ ਕੀ ਦੇਖ ਰਿਹਾ ਬਾਲਾ ਕੋ ਦੇਖ ਰਿਹਾ ਵੀ ਕਿੱਧਰ ਤੁਰੇ ਜਾਂਦੇ ਹੋ, ਵੀ ਤੁਹਾਡੇ ਨਾਲ ਬੰਗਲਾਦੇਸ਼ ਉਹ ਉੱਤੇ ਹੋ ਗਿਆ, ਦੁਸ਼ਮਣਾਂ ਨਾਲ ਤੁਸੀਂ ਘਿਰ ਗਏ ਹੋ, ਸਾਥੀ ਤੁਹਾਡਾ ਰਿਹਾ ਨਹੀਂ, ਡਿਪਲੋਮੈਸੀ ਤੁਹਾਡੀ ਡਿਪਲੋਮੈਟਿਕ ਪਾਲਿਸੀ ਕੀ ਰਹਿ ਗਈ ਉਹ ਦੱਸ ਦਿਓ।
ਕਈ ਅਰਥ ਨਿਕਲਦੇ ਇਹਦੇ। ਤੁਹਾਡਾ ਬੁਰਾ ਹਾਲ ਦੇਖ ਰਿਹਾ, ਪੂਰੀ ਤਰ੍ਹਾਂ ਫੇਲ ਹੈ, ਪੂਰੀ ਤਰ੍ਹਾਂ ਫੇਲ ਹੈ। ਔਰ ਜਿਹੜਾ ਇਹ ਠੀਕ ਹੈ ਕਿ ਮੋਦੀ ਸਾਹਿਬ ਨੇ ਬਚਣ ਦੇ ਲਈ ਕਿ ਮੈਂ ਬਹੁਤਾ ਘਿਰ ਨਾ ਜਾਵਾਂ ਤੇ ਇਹਨਾਂ ਨੂੰ ਇਜਾਜ਼ਤ ਤੇ ਦੇ ਦਿੱਤੀ ਰਾਜ ਸਭਾ ਤੇ ਸੰਸਦ ਦੇ ਵਿੱਚ ਇਹਦੇ ਤੇ ਬਹਿਸ ਦੀ, ਪਰ ਜਿਸ ਢੰਗ ਦੇ ਨਾਲ ਅੱਜ ਸਵੇਰ ਦਾ ਸਾਰਾ ਕੁਝ ਆਮੋ ਸਾਹਮਣੇ ਹੋ ਰਿਹਾ, ਉਸ ਲਈ ਤੇ ਇਹੀਓ ਲੱਗਦਾ ਹੈਗਾ ਕਿ ਬੰਦੇ ਕੋਲ ਵਾਕਈ ਇੱਕ ਵਾਰੀ ਪਤਾ ਲੱਗ ਜਾਂਦਾ, ਦੁੱਧ ਜਿਵੇਂ ਨਿਤਰ ਜਾਂਦਾ ਹੈਗਾ, ਦੁੱਧ ਦਾ ਦੁੱਧ ਪਾਣੀ ਦਾ ਪਾਣੀ ਹੁੰਦਾ ਸਾਹਮਣੇ ਨਜ਼ਰ ਆਉਂਦਾ।
ਹੂੰ ਜੀ ਹੂੰ ਜੀ ਹੂੰ ਹੂੰ ਹੂੰ
ਪਰ ਇਹ ਜਲਵਾ ਜਿਹੜਾ ਹੈਗਾ ਉਹ ਅਗਲੇ ਚਾਰ ਸਾਲ ਰਹੇਗਾ
ਜੀ
ਤੇ ਵਿਸ਼ਵ ਗੁਰੂ ਦੁਬਾਰਾ ਫੇਰ ਕਿਤੇ ਤੀਸਰੀ ਵਾਰ ਚੌਥੀ ਵਾਰ ਤੇ ਨਹੀਂ ਆ ਜਾਏਗਾ,
ਜੀ
ਇਹ ਸੋਚਣ ਵਾਲੀ ਗੱਲ ਹੈ। ਬਾਕੀ ਇਹ ਵਿਸ਼ਾ ਭਾਵੇਂ ਅਸੀਂ ਦੇਸ਼ ਭਗਤੀ ਦੇ ਪੈਮਾਨੇ ਉਹ ਜਿਹੜਾ ਸੈਫਰਨ ਬ੍ਰਿਗੇਡ ਆ ਉਹਨਾਂ ਦੇ ਆਪਣੇ ਹੋਣਗੇ।
ਜੀ
ਅੱਜ ਸਾਡੇ ਮੈਂਬਰ ਪਾਰਲੀਮੈਂਟ ਗੁਰਜੀਤ ਸਿੰਘ ਔਜਲਾ ਅੰਮ੍ਰਿਤਸਰ ਤੋਂ, ਉਹ ਵੀ ਸੰਸਦ ਚੋਂ ਬੋਲੇ,
ਜੀ
ਕਹਿੰਦੇ ਜੀ ਤੁਹਾਡੀ ਰਾਜਨੀਤੀ ਦਾ ਤੇ ਮੈਨੂੰ ਇਹ ਨਹੀਂ ਪਤਾ ਲੱਗ ਰਿਹਾ ਤੁਹਾਡੀ ਏਜੰਸੀਆਂ ਦਾ ਕਿ ਤੁਸੀਂ ਅੰਮ੍ਰਿਤਸਰ 'ਚ golden temple ਦੇ ਤੁਹਾਡਾ ਜਿਹੜਾ ਆਰਮੀ ਜਰਨੈਲ ਇਹ ਖਬਰ ਕਿਉਂ ਦੇ ਰਿਹਾ ਜੀ, ਉਹ ਇੱਥੇ ਲੱਗੇ ਸੀਗੇ ਮਿਜ਼ਾਈਲਾਂ ਸੁੱਟਣ, ਉਹ ਤਬਾਹ ਕਰ ਦੇਣਾ golden temple.
ਹਾਂ, ਦੱਸੋ ਦੱਸੋ, ਇਹ ਕਿੱਧਰ ਤੋਂ ਕਿੱਥੋਂ ਆ ਗਈ ਤੁਹਾਡੇ ਕੋਲੇ? ਹੂੰ
ਫਿਰ ਤੁਸੀਂ ਦੂਸਰੇ ਦਿਨ ਇਹ ਬਿਆਨ ਦਿੰਦੇ ਹੈਗੇ ਜੀ ਵੀ ਉੱਥੇ ਅਸੀਂ ਡਿਫੈਂਸ ਸਿਸਟਮ ਲਾਤਾ,
ਹੂੰ ਉਹ ਕਿਹਨੇ ਕਿਹਾ?
ਆਰਮੀ ਜਰਨੈਲ ਨੇ ਕਿਹਾ।
ਹੂੰ ਹੂੰ
ਫਿਰ ਤੀਸਰੇ ਦਿਨ ਜਦੋਂ ਡਿਨਾਈ ਕਰਦਾ ਹੈ ਸ਼੍ਰੋਮਣੀ ਕਮੇਟੀ ਕਿ ਇੱਥੇ ਕੋਈ ਡਿਫੈਂਸ ਸਿਸਟਮ ਨਹੀਂ ਲੱਗਾ ਆਸੇ ਪਾਸੇ,
ਜੀ
ਕੋਈ ਅਸੀਂ ਇਹਨਾਂ ਨੂੰ ਕੋਈ ਮਦਦ ਨਹੀਂ ਮੰਗੀ।
ਹੂੰ ਹੂੰ
ਤੇ ਫਿਰ ਇੱਕ ਹੋਰ ਨਵਾਂ ਜਰਨੈਲ ਆਉਂਦਾ ਜਿਹੜਾ ਕਹਿੰਦਾ ਕਿ ਨਹੀਂ, ਇਹ ਜਿਹੜੀ ਖਬਰ ਪਹਿਲਾਂ ਆਈ ਉਹ ਗਲਤ ਸੀਗੀ, ਉਹ ਤੱਥਾਂ ਦੇ ਆਧਾਰਿਤ ਨਹੀਂ ਹੈ।
ਜੀ ਹੂੰ
ਤੁਸੀਂ ਇਹੋ ਜਿਹੇ ਭਰਮ ਕਿਉਂ ਜਿਹੜੇ ਆ ਉਹ ਫੈਲਾ ਰਹੇ ਹੋ?
ਜੀ
ਕੀ ਰਾਜਨੀਤੀ ਆ ਤੁਹਾਡੀ?
ਹੂੰ ਹੂੰ
ਸੋ ਇਹ ਸਾਰੀਆਂ ਗੱਲਾਂ ਦਾ ਅੱਜ ਚੰਗੀ ਤਰ੍ਹਾਂ ਜਿਹੜਾ ਉਹ ਦੁੱਧ 'ਚ ਮਧਾਣੀ ਜਿਹੜੀ ਹੈ ਰਿੜਕੀ ਜਾ ਰਹੀ ਹੈ ਸੰਸਦ ਵਿੱਚ।
ਜੀ,
ਇਹ ਦੇਖੋ ਹੁਣ ਇਹ 'ਚੋਂ ਮੱਖਣ ਨਿਕਲਦਾ ਕਿ ਵਿਸ਼ ਨਿਕਲਦਾ, ਉਹ ਕੀ ਉਹਦਾ ਐਂਡ ਕੀ ਹੋਣਾ
ਉਹ ਵੱਖਰੀ ਗੱਲ ਹੈ।
ਉਹ ਵੱਖਰੀ ਗੱਲ ਹੈ। ਪਰ ਜਿਹੜੇ
ਪਰ Punjab ਦਾ ਕੋਈ ਮਸਲਾ, ਕੋਈ ਲੈਂਡ ਪੂਲਿੰਗ ਦਾ ਜਾਂ ਕੋਈ ਪਾਣੀਆਂ ਧਾਣੀਆਂ ਦਾ, ਕੋਈ Punjab ਦੇ ਮਸਲੇ ਦੀ ਗੱਲ ਕੀਤੀ ਕਿਸੇ ਨੇ?
ਅੱਜ ਤੇ ਦੇਖੋ ਜੀ ਸਾਰੇ ਪਾਸੇ ਚੁੱਪ ਜਿਹੀ ਛਾ ਗਈ। ਕੱਲ ਦਾ ਜਿਹੜਾ ਕੰਮ ਗਰਮ ਹੋਇਆ ਸੀ,
ਹੂੰ
ਕਿਸਾਨ ਜਥੇਬੰਦੀਆਂ ਨੇ ਜ਼ਰੂਰ ਅੱਜ ਜਲੰਧਰ, ਅੰਮ੍ਰਿਤਸਰ ਡੀਸੀ ਦਫ਼ਤਰਾਂ ਦੇ ਅੱਗੇ ਚੰਗਾ ਜਿਹੜਾ ਹੰਗਾਮੇ ਕੀਤੇ ਆ। ਕੱਲ ਵੀ ਤੀਹ ਤਰੀਕ ਨੂੰ ਉਹਨਾਂ ਦਾ ਟਰੈਕਟਰ ਮਾਰਚ ਹੈ ਤੇ ਪਰ ਸਰਕਾਰਾਂ ਦੇ ਪੱਧਰ ਦੇ ਉੱਤੇ ਲੈਂਡ ਪੂਲਿੰਗ ਦੇ ਉੱਤੇ ਜਿਹੜਾ ਜੀ ਬਿਲਕੁਲ ਚੁੱਪ ਹੈ। ਅੱਜ ਕਿਸੇ ਵੱਲੋਂ ਕੋਈ ਬਿਆਨ ਨਹੀਂ ਆਇਆ। ਭਗਵੰਤ ਮਾਨ ਅੱਜ ਲੁਧਿਆਣੇ ਦੇ ਵਿੱਚ ਬਿਜ਼ੀ ਰਹਿੰਦੇ ਨੇ, ਉਹ ਬੌਲਦਾਂ ਦੀ ਦੌੜ ਨੂੰ ਲੈ ਕੇ ਜਿਹੜਾ ਉਹਨਾਂ ਦੇ ਪਾਸੇ
ਜੀ ਆ ਬਸ ਉਹਨਾਂ ਦਾ ਉਹ ਸ਼ੌਂਕ ਹੈ ਜਿਹੜਾ ਗਾਉਣ ਵਜਾਉਣ ਵਾਲਾ।
ਉਹ ਉਹਦੇ ਦੀ ਲੱਗੇ ਰਹਿੰਦੇ ਤੇ ਲੈਂਡ ਪੂਲਿੰਗ ਤੇ ਅੱਜ ਸਵੇਰ ਦੀ ਜਿਹੜੀ ਮੈਂ ਵੇਖਿਆ ਕਿ ਸਾਰੇ ਪਾਸੇ ਚੁੱਪ ਛਾਈ ਗਈ ਹੈ ਤੇ ਮੰਨਿਆ ਜਾ ਰਿਹਾ ਕਿ ਹੋ ਸਕਦਾ ਕੱਲ੍ਹ ਆਉਣ ਵਾਲੇ ਦਿਨਾਂ 'ਚ ਸਿਆਣਪ ਇਹੀ ਹੋਇਆ ਕਿ ਇਹਨੂੰ ਜਾਂ ਤੇ ਠੰਡੇ ਬਸਤੇ 'ਚ ਪਾ ਦਿੱਤਾ ਜਾਵੇ ਜਾਂ ਉਹ ਕੋ ਹੀ ਮੋਦੀ ਵਾਂਗੂ ਜਿਵੇਂ ਕਾਲੇ ਕਾਨੂੰਨ ਵਾਪਸ ਲਿੱਤੇ ਗਏ ਸੀ, ਇਹ ਵੀ ਜਿਹੜਾ ਹੈ ਐਲਾਨ ਕਰ ਦਿੱਤਾ ਜਾਵੇ ਕਿ ਵੀ ਇਹਨੂੰ ਫਿਲਹਾਲ ਅਸੀਂ ਨਹੀਂ ਲਾਗੂ ਕਰ ਰਹੇ,
ਜੀ ਜੀ। ਸੋ ਹੂੰ
ਕਿਉਂਕਿ ਮੋਦੀ ਕੋਲ ਤੇ ਹਾਲੇ ਚਾਰ ਸਾਲ ਪਏ ਨੇ, ਇਹਨਾਂ ਕੋਲੋਂ ਸਾਲ ਵਿੱਚੋਂ ਮਸਾਂ ਮੈਨੂੰ ਲੱਗਦਾ ਹੁਣ ਪਹਿਲਾਂ ਅਸੀਂ ਡੇਢ ਸਾਲ ਕਹਿੰਦੇ ਸੀ, ਹੁਣ ਡੇਢ ਵੀ ਪੂਰਾ ਨਹੀਂ ਰਹਿ ਗਿਆ।
ਹੂੰ ਹੂੰ ਆ ਆ ਮੈਨੂੰ ਨਹੀਂ ਲੱਗਦਾ ਸਿਰੇ ਲੱਗੂਗਾ ਇਹਨਾਂ ਦਾ ਵੀ ਕੰਮ ਜਾਂ ਕੁਛ।
ਤਾਂ ਇਸ ਮੌਕੇ ਤੇ ਜਿਹੜਾ ਮਰਿਆ ਹੋਇਆ ਸੱਪ ਆਪਣੇ ਗਲ ਪਵਾਉਣਾ ਕੋਈ ਅਕਲਮੰਦੀ ਨਹੀਂ ਹੈ।
ਜੀ ਜੀ। ਤੇ ਬਾਕੀ ਮੌਸਮ ਵਗੈਰਾ ਦੇ ਕੀ ਹਾਲਾਤ ਹੈ ਜੀ?
ਮੌਸਮ Punjab 'ਚ ਵੱਖਰੀ ਵੱਖਰੀ ਭਾਂਤ ਭਾਂਤ ਦਾ ਜੀ। ਇਹ ਪਤਾ ਲੱਗਦਾ ਹੈ ਕਿ ਹੁਸ਼ਿਆਰਪੁਰ, ਜਲੰਧਰ, ਨਵਾਂ ਸ਼ਹਿਰ ਯਾਨੀ ਕਿ ਜਿਹੜਾ ਉੱਪਰ ਮਾਲਵਾ ਸ਼ਿਵਾਲਿਕ ਵਾਲਾ ਪਾਸਾ ਹੈ, ਉੱਧਰ ਕਾਫੀ ਭਰ ਕੇ ਮੀਂਹ ਪਿਆ ਹੈ।
ਜੀ ਜੀ।
ਗੁਰਦਾਸਪੁਰ ਤੱਕ ਵੀ ਕਾਫੀ ਪਾਣੀ ਖਲੋਤਾ ਹੈ। ਅੰਮ੍ਰਿਤਸਰ ਵਾਲੇ ਪਾਸੇ ਸਵੇਰ ਦੀ ਜਿਹੜੀ ਬਦਲਾਂ ਦੀ ਛੂਹਣ ਛਪਾਈ ਚੱਲ ਰਹੀ ਹੈ, ਕਦੀ ਭੱਜ ਕੇ ਆ ਜਾਂਦੇ, ਕਦੀ ਗਾਂਹ ਨਿਕਲ ਜਾਂਦੇ ਤੁਹਾਡੇ ਬਠਿੰਡੇ ਵੱਲ ਨੂੰ,
ਹੂੰ ਹੂੰ
ਤੇ ਠੀਕ ਠਾਕ ਜਿਹਾ ਮੌਸਮ ਚੱਲ ਰਿਹਾ। ਬਹੁਤੀ ਹੁਮਸ ਦੁਪਹਿਰ ਦੇ ਵੇਲੇ ਸੀ, ਇਸ ਵੇਲੇ ਥੋੜਾ ਪਲੈਜ਼ੈਂਟ ਹੋ ਰਿਹਾ।
ਜੀ ਜੀ।
ਕਿਤੇ ਮੀਂਹ ਹੈ, ਕਿਤੇ ਨਹੀਂ ਹੈ, ਕਿਤੇ ਰੈੱਡ ਅਲਰਟ ਹੈ, ਕਿਤੇ ਔਰੰਜ ਹੈ, ਤੇ ਕਿਸੇ ਵੇਲੇ ਸਾਡਾ ਮੌਸਮ ਵਿਭਾਗ ਵੀ ਗਲਤ ਹੋ ਜਾਂਦਾ, ਰੈੱਡ ਦੇ ਵਿੱਚ ਮੀਂਹ ਨਹੀਂ ਪੈਂਦਾ ਤੇ ਦੂਸਰੇ ਪਾਸੇ ਪੈ ਜਾਂਦਾ।
ਹਾਂਜੀ, ਹਾਂ ਹਾਂ,
ਇਹ ਤੇ ਹੁਣ ਕੁਦਰਤ ਦੀਆਂ ਕੁਦਰਤ ਜਾਣੇ।
ਬਿਲਕੁਲ ਬਿਲਕੁਲ। ਸੋ ਬਹੁਤ ਬਹੁਤ ਸ਼ੁਕਰੀਆ ਜੀ ਤੁਹਾਡਾ, ਮਿਹਰਬਾਨੀ ਜੀ।
ਬਹੁਤ ਬਹੁਤ ਸ਼ੁਕਰੀਆ।
ਸੋ ਇਹ ਸਨ ਤੇਜਵੰਤ ਸਿੰਘ ਚੱਬਾ ਹੋਰੀ ਜੀ। ਫਿਲਹਾਲ ਇੱਕ ਬ੍ਰੇਕ, ਬ੍ਰੇਕ ਤੋਂ ਬਾਅਦ ਫਿਰ ਹਾਜ਼ਰ ਨੇ।
V D D ਪੰਦਰਾਂ ਚਲਾਉਂਦੇ ਜਾਂ ਪੈਕਾਰ, Max Force, Cummins, I S X, Volvo, Mercedes, Sprinter ਜਿਹੀ ਮੋਟਰ ਹੋਵੇ, ਤੇਲ ਹੋਰ ਓਰੀਜਨਲ ਫਿਲਟਰ ਤਾਂ ਚੇਂਜ ਕਰਾਉਣਾ ਹੀ ਆ। ਆ ਜਾਓ ਫਿਰ Quick Truck Lube Truck Servicing। ਵਾਹ ਭਈ ਵਾਹ! ਕੋਈ ਅਪਾਇੰਟਮੈਂਟ ਨਹੀਂ, ਡਰਾਈਵ ਥਰੂ ਫੈਸਿਲਿਟੀ ਯੂਜ਼ ਕਰੋ। ਦੋ ਲੋਕੇਸ਼ਨਸ ਤੁਸੀਂ ਜਾਣਦੇ ਹੀ ਹੋ, ਐਗਜ਼ਿਟ ਦੋ ਸੌ ਅੜਸਠ ਔਨ ਹਾਈਵੇ ਚਾਰ ਸੌ ਇੱਕ ਔਰ exit five on Q E W। Quick Truck Lube, ਖੁਸ਼ ਹੋ ਕੇ ਪਰਤੋਗੇ।
ਮੰਨ ਲਓ। ਪੰਜ ਇੱਕ ਨੌ ਛੇ ਦੋ ਦੋ ਜ਼ੀਰੋ ਛੇ ਛੇ ਜ਼ੀਰੋ, five one nine six two two zero six six zero. Q T L, because we care.
ਹੁਣ ਰੀਫਰੈਸ਼ ਟਰੈਵਲ ਪਲਾਜ਼ਾ ਮਡੇਰਾ ਵਾਲੇ ਲੋਕਲ ਟਰੱਕ ਵੀਰਾਂ ਨੂੰ ਡੀਜ਼ਲ ਭਰਵਾਉਣ ਤੇ ਉਨੰਤਰ ਸੈਂਟਸ ਪਰ ਗੈਲਨ ਦੀ ਰਿਬੇਟ ਦੇ ਰਹੇ ਹਨ। ਮੰਥ ਦੇ ਅਖੀਰ ਤੇ ਚੈੱਕ ਸਿੱਧਾ ਘਰੇ ਪਹੁੰਚ ਜਾਏਗਾ। ਪੱਚੀ ਏਕੜ ਦੇ ਇਸ ਕੰਪਲੈਕਸ 'ਚ ਹਨ ਸਾਫ ਸੁਥਰੇ ਸ਼ਾਵਰ, ਟਾਇਰ ਸ਼ਾਪ ਤੇ ਰਿਪੇਅਰ ਸ਼ਾਪ ਵੀ ਜਲਦੀ ਸ਼ੁਰੂ ਹੋਣਗੇ। ਦੇਸੀ ਘਿਓ ਦੇ ਤੜਕੇ ਵਾਲਾ ਪਿਓਰ ਪੰਜਾਬੀ ਵੈਜ ਤੇ ਨਾਨ ਵੈਜ ਖਾਣਾ, ਫਿਰ ਕਿਤੇ ਹੋਰ ਕਿਉਂ ਜਾਣਾ? Refresh travel plaza, T A Madera, exit ਇੱਕ ਸੌ ਚੁਤਾਲੀ, ਹਾਈਵੇ ਨੜਿੰਨਵੇਂ। ਕਾਲ ਸਚਿਨ ਮਲਿਕ ਜਾਂ ਰਵੀ ਗਰੇਵਾਲ at five five nine nine six four seven seven eight seven। ਬਹੁਤ ਜਲਦ ਬੇਕਰਸਫੀਲਡ ਵੀ ਖੁੱਲ ਰਿਹਾ ਹੈ ਇੱਕ ਨਵਾਂ pilot truck stop ninety-nine and Taft highway ਤੇ।
ਓਏ ਮੇਰੇ ਵੀਰ, ਮੈਨੂੰ ਬਸ ਇੱਕ ਗੱਲ ਦੱਸ ਦੇ ਵੀ ਆ ਜਿਹੜੀ ਤੂੰ ਟਰੈਵਲਿੰਗ ਕਰਦਾ ਤੇ ਉਹਦੇ ਤੋਂ ਬਾਅਦ ਫਰੈਸ਼ ਰਹਿਣਾ, ਇਹਦਾ ਰਾਜ਼ ਕੀ ਹੈ?
ਹਾਂ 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 ਹਾਂ। <laughs> ਇਹਦਾ ਰਾਜ਼ ਹੈ Arlington fuel stop.
Arlington Fuel Stop, ਅਠਾਰਾਂ ਸੌ ਇੱਕ Pioneer Street Highway, exit ਦੋ ਸੌ ਅੱਠ ਤੇ, ਜਿੱਥੇ ਤੁਹਾਨੂੰ free coffee, free fax service, free truck parking, ਰੋਟੀ, ਠੇਕਾ, ਲਾਂਡਰੀ, ਸ਼ਾਵਰ ਤੇ ਟਰੱਕਾਂ ਦਾ ਹੋਰ ਵੀ ਸਾਮਾਨ ਆਸਾਨੀ ਨਾਲ ਮਿਲੇਗਾ। ਹੁਣੇ ਕਾਲ ਕਰੋ ਤਿੰਨ ਸੌ ਸੱਠ ਛੇ ਸੌ ਬਵੰਜਾ ਸੱਠ ਛਿਆਹਠ, ਯਾਨੀ ਤਿੰਨ ਛੇ ਜ਼ੀਰੋ ਛੇ ਪੰਜ ਦੋ ਛੇ ਜ਼ੀਰੋ ਛੇ ਛੇ। ਇਹ ਦੋ ਲੋਕੇਸ਼ਨਾਂ ਤੋਂ ਸੇਵਾਵਾਂ ਪ੍ਰਦਾਨ ਕਰਦੇ ਨੇ। Second location, Lost Hill Travel Centre, ਚੌਦਾਂ ਅੱਠ ਸੌ ਚੌਦਾਂ Elm Street, Lost Hills, phone number ਛੇ ਇੱਕ ਇੱਕ ਸੱਤ ਸੱਤ ਨੌਂ ਦੋ ਤਿੰਨ ਚਾਰ ਚਾਰ।